ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਇੱਕ ਖਬਰ ਤੁਹਾਡੇ ਨਾਲ ਥੋੜ੍ਹੀ ਜਿਹੀ ਸਾਂਝੀ ਕਰੂੰਗਾ। ਮੇਨ ਮਕਸਦ ਮੇਰਾ ਖਬਰ ਸਾਂਝੀ ਕਰਨਾ ਨਹੀਂ ਹੈਗਾ, ਮੈਂ ਕੁਝ ਖਾਸ ਗੱਲਾਂ ਬਾਤਾਂ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ। ਪਿਛਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਇੱਕ ਕੁੜੀ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਉਹ police ਮੁਲਾਜ਼ਮ ਵੀ ਹੈ, ਉਹਦਾ ਨਾਮ ਵੈਸੇ amandeep kaur ਹੈ। ਉਹਨੂੰ ਥਾਰ ਵਾਲੀ ਕੁੜੀ ਕਿਹਾ ਗਿਆ, ਉਹਨੂੰ ਚਿੱਟਾ ਕੁਈਨ ਵੀ ਕਿਹਾ ਗਿਆ ਔਰ ਉਸ ਕੁੜੀ ਨੂੰ insta queen ਵੀ ਕਿਹਾ ਗਿਆ। insta queen ਕਿਉਂ ਕਿਹਾ ਗਿਆ ਭਲਾ? ਕਿਉਂਕਿ ਜਿੱਦਾਂ ਅੱਜ ਕੱਲ੍ਹ ਮੁੰਡੇ ਕੁੜੀਆਂ ਨੂੰ ਆਦਤ ਆ ਵੀ ਸੋਸ਼ਲ ਮੀਡੀਆ ਦੇ ਉੱਪਰ ਰੀਲਾਂ ਬਣਾ ਬਣਾ ਕੇ ਪਾਉਣੀਆਂ, ਇੰਸਟਾਗ੍ਰਾਮ ਦੇ ਉੱਪਰ ਜਾਂ ਹੋਰ ਜਿਹੜਾ ਸਾਡਾ ਸੋਸ਼ਲ ਮੀਡੀਆ ਜਿਹਦੀ ਆਪਾਂ ਵਰਤੋਂ ਕਰਦੇ ਹਾਂ। ਜ਼ਿਆਦਾਤਰ ਲੋਕ ਤਾਂ ਵੈਸੇ ਚਲੋ ਇਹਦੀ ਦੁਰਵਰਤੋਂ ਹੀ ਕਰਦੇ ਆ, ਪਰ ਬਹੁਤ ਸਾਰੇ ਲੋਕ ਹੈਗੇ ਆ ਇੱਦਾਂ ਦੇ ਜਿਹੜੇ ਇਹਦਾ ਸਦ ਉਪਯੋਗ ਕਰਨ ਦਾ ਵੀ ਯਤਨ ਕਰਦੇ ਆ। ਅਤੇ ਬਹੁਤ ਸਾਰੇ ਲੋਕ ਇੱਦਾਂ ਆ ਵੀ ਵਿਊਅਰਸ਼ਿਪ ਆ ਜਾਂ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਮੈਂ ਵੀ ਸੰਸਾਰ ਦੇ ਉੱਪਰ ਹੈਗਾ ਆ ਜਾਂ ਹੈਗੀ ਆ, ਇਸ ਗੱਲ ਨੂੰ ਦਰਸਾਉਣ ਦੇ ਲਈ ਫਿਰ ਕਈਆਂ ਨੂੰ ਇਹ ਹੁੰਦਾ ਹੈਗਾ ਕਿ ਚਾਰ ਪੈਸੇ ਅਸੀਂ ਕਮਾ ਲਏ ਆ, ਅਸੀਂ ਇੱਕ ਥਾਰ ਗੱਡੀ ਲੈ ਲਈ ਆ ਜਾਂ ਅਸੀਂ ਫਲਾਨੀ ਗੱਡੀ ਲੈ ਲਈ ਆ, ਜਾਂ ਮੈਂ ਆਪਣੇ ਬੈੱਡਰੂਮ ਦੇ ਜਿਹੜੀਆਂ ਕੰਧਾਂ ਆ ਉਹਨਾਂ ਨੂੰ ਬਹੁਤ ਸੋਹਣਾ ਰੰਗ ਕਰਵਾ ਲਿਆ ਆ, ਉੱਥੇ ਬੈਠ ਕੇ ਫਿਰ ਰੀਲਾਂ ਬਣਾ ਬਣਾ ਕੇ ਪਾਉਣੀਆਂ ਵੀ ਲੋਕਾਂ ਨੂੰ ਜਰਾ ਪਤਾ ਲੱਗ ਜਾਵੇ। ਪਤਾ ਲੱਗ ਜਾਵੇ ਲਫ਼ਜ਼ ਮੈਂ ਬੋਲਿਆ, ਵੈਸੇ ਇੱਦਾਂ ਹੁੰਦਾ ਹੈਗਾ ਕਈ ਵਾਰੀ ਕਈਆਂ ਨੂੰ, ਸਾਰਿਆਂ 'ਤੇ ਗੱਲ ਨਹੀਂ ਢੁਕਦੀ ਹੈਗੀ ਬਈ ਮੈਂ ਸਾੜਨਾ ਆ ਕਈਆਂ ਨੂੰ ਤੇ ਮੈਂ ਆਪਣੇ ਘਰ ਦਾ ਫਰਨੀਚਰ ਇੱਦਾਂ ਘੁੰਮ ਘੁੰਮ ਕੇ ਜਦੋਂ ਰੀਲ ਬਣਾਉਣੀ ਆ ਪਤਾ ਲੱਗ ਜਾਵੇ ਵੀ ਮੇਰੇ ਕੋਲ ਕੀ ਕੀ ਹੈਗਾ ਆ। ਗੱਡੀ ਦੇ ਮੂਹਰੇ ਖੜ੍ਹੇ ਹੋ ਕੇ ਪਤਾ ਲੱਗ ਜਾਵੇ ਵੀ ਗੱਡੀ ਕਿਹੜੀ ਆ। ਮੋਟਰਸਾਈਕਲ 'ਤੇ ਜਾਂਦਿਆਂ ਰਸਤੇ ਵਿੱਚ ਵੀ ਇੱਦਾਂ ਵੀਡੀਓ ਬਣਾ ਕੇ ਪਾਉਣੀ ਆ, ਪਤਾ ਲੱਗ ਜਾਵੇ ਲੈ ਵੀ ਮੋਟਰਸਾਈਕਲ ਕਿਹੜਾ ਹੈਗਾ ਆ। ਅਤੇ ਖੈਰ ਜੋ ਵੀ ਹੈਗਾ, ਮੈਂ ਜ਼ਿਆਦਾ ਉਧਰਲੇ ਪਾਸੇ ਨੂੰ ਨਹੀਂ ਜਾਣਾ ਹੈਗਾ। ਅਤੇ ਮੁੰਡਿਆਂ ਨੇ ਕੀ ਕੀਤਾ, ਜ਼ਿਆਦਾ ਰੁਚੀ ਇਸ ਵਾਲੇ ਪਾਸੇ ਨਹੀਂ ਬਹੁਤੀ ਦਿੱਤੀ ਵੀ ਉਹਨੇ ਕੀਤਾ ਕੀ ਹੈਗਾ ਆ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਆ। ਜਿਹੜੀ ਮੈਂ ਖਾਸ ਗੱਲ ਦਰਸ਼ਕੋ ਕਰਨੀ ਆ ਨਾ ਜੀ, ਉਹ ਮੇਨ ਜਿਹੜੀ ਹੈਗੀ ਆ ਉਹ ਇਹ ਆ। ਦਰਅਸਲ ਹੁਣ ਇੱਕ ਨਵੀਂ ਤਾਜ਼ਾ ਜਿਹੜੀ ਖਬਰ ਆ ਉਹ ਇਹ ਹੈ ਕਿ ਵਿਜੀਲੈਂਸ ਨੇ ਦੁਬਾਰਾ ਫਿਰ ਉਹਨੂੰ ਕਾਬੂ ਕਰ ਲਿਆ ਹੈਗਾ ਆ ਭਈ ਜਿੰਨੀ ਕੁ ਉਹਦੀ ਆਮਦਨ ਹੈਗੀ ਆ, ਆਮਦਨ ਦੇ ਨਾਲੋਂ ਜ਼ਿਆਦਾ ਵਧੇਰੇ ਜਾਇਦਾਦ ਉਹਨੇ ਬਣਾਈ ਹੈਗੀ ਆ। ਇਸ ਮਾਮਲੇ ਵਿੱਚ ਵਿਜੀਲੈਂਸ ਨੇ ਦੁਬਾਰਾ ਉਹਨੂੰ ਹੁਣ ਕਾਬੂ ਕੀਤਾ ਹੈਗਾ ਆ। ਜਦੋਂ ਵਿਜੀਲੈਂਸ ਕਿਸੇ ਦੇ ਪਿੱਛੇ ਹੱਥ ਧੋ ਕੇ ਪੈਂਦੀ ਹੈ ਨਾ, ਵੈਸੇ ਆਪਾਂ ਸਾਰੇ ਜਾਣੇ ਜਾਣਦੇ ਹਾਂ ਜਾਂ ਸਮਝਦੇ ਹੈਗੇ ਆ, ਜਿਹਨਾਂ ਦਾ ਵਾਹ ਪੈਂਦਾ ਹੈਗਾ ਉਹਨਾਂ ਨੂੰ ਪਤਾ ਹੈਗਾ, ਚੰਗੀ ਤਰ੍ਹਾਂ ਨਾ ਆਸੇ ਪਾਸੇ ਉਹ ਪੂਰੀ ਤਰ੍ਹਾਂ ਘੇਰਾਬੰਦੀ ਕਰ ਲਈ ਜਾਂਦੀ ਆ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆ ਜਾਂ ਕੋਈ ਵੀ ਬੀਬੀ ਜਿੱਦਾਂ ਹੁਣ ਇਹ ਕਾਬੂ ਆਈ ਆ ਮੰਨ ਲਓ ਬਈ ਉਹਦੇ ਕੋਲ ਕੀ ਕੀ ਉਹਦੇ ਕੋਲ ਹੈਗਾ ਆ। ਇੱਕ ਉਹ ਘੜੀ ਆ, ਪਤਾ ਨਹੀਂ ਕਿਹੜਾ ਇੱਥੇ ਮੈਂ ਲਿਖ ਕੇ ਰੱਖਿਆ ਜੀ ਆ, ਰੋਲੈਕਸ ਦੀ ਘੜੀ। ਮੈਂ ਤਾਂ ਚਲੋ ਕਦੀ ਦੇਖੀ ਨਹੀਂ ਹੈਗੀ, ਮੇਰੇ ਕੋਲ ਤਾਂ ਆਹ ਆ ਇੱਕ ਸਸਤੀ ਜਿਹੀ ਆ, ਇਹ ਲੰਬੇ ਸਮੇਂ ਤੋਂ ਮੈਂ ਇਹੀ ਲਾਈ ਚਲੇ ਜਾਣ ਡਿਆ ਹੈਗਾ, ਸੈੱਲ ਮੁੱਕ ਜਾਂਦਾ ਕਦੀ ਕਦੀ, ਫਿਰ ਘੜੀ ਦੇ ਵਿੱਚ ਉਹ ਪਵਾ ਲਈਦਾ ਹੈਗਾ ਆ। ਖੈਰ ਚਲੋ, ਜੇ ਕਿਸੇ ਕੋਲ ਵਧੇਰੇ ਪੈਸੇ ਹੋਣ ਪਰ ਹੱਕ ਸੱਚ 'ਤੇ ਮਤਲਬ ਹੱਕ ਸੱਚ ਦੀ ਕਮਾਈ ਹੋਵੇ ਤਾਂ ਫਿਰ ਰੋਲੈਕਸ ਤੋਂ ਵੀ ਜੇ ਕੋਈ ਵਧੇਰੇ ਮਹਿੰਗੀ ਘੜੀ ਮਿਲਦੀ ਹੈ ਤਾਂ ਉਹ ਵੀ ਮੈਨੂੰ ਲੱਗਦਾ ਕਿ ਪਾ ਲੈਣੀ ਚਾਹੀਦੀ ਆ, ਕੋਈ ਹਰਜ ਨਹੀਂ ਹੈਗਾ। ਵੀ ਤੀਹ ਲੱਖ ਦੀ ਆ ਦੱਸਦੇ ਕਹਿੰਦੇ ਉਹ। ਹਾਲਾਂਕਿ ਇੱਕ ਨਾ ਇੰਟਰਵਿਊ ਦਿੱਤੀ ਆ ਉਸ ਬੀਬੀ ਨੇ, ਇੰਟਰਵਿਊ ਦੇ ਵਿੱਚ ਜਦੋਂ ਪੱਤਰਕਾਰ ਸਵਾਲ ਕਰਦਾ, ਕਹਿੰਦਾ ਵੀ ਤੇਰੇ ਕੋਲ ਬੀਬਾ ਰੋਲੈਕਸ ਦੀ ਘੜੀ ਆ, ਤੀਹ ਲੱਖ ਰੁਪਏ ਉਹਦਾ ਰੇਟ ਹੈਗਾ, ਤਾਂ ਉਹ ਕਹਿੰਦੀ ਵੀ ਰੀਲ ਕੋਈ ਰੀਲ ਰੂਲ ਬਣਾਈ ਹੋਣੀ ਆ, ਉਹਦੇ ਵਿੱਚ ਜ਼ਿਕਰ ਆਉਂਦਾ ਹੈਗਾ। ਉਹ ਬੀਬੀ ਕਹਿੰਦੀ ਵੀ ਕਹਿੰਦੀ ਵੀ ਝੂਠ ਵਾ ਇਹ, ਮਤਲਬ ਹੁਣ ਜਾਂ ਰੱਬ ਜਾਣੇ ਵੀ ਉਹਨੇ ਰੋਲੈਕਸ ਦੀ ਘੜੀ ਉੱਦਾਂ ਹੀ ਸ਼ੋਅ ਆਫ ਕੀਤਾ ਹੋਵੇ, ਪਰ ਹੋਵੇ ਨਾ, ਇਹ ਹੁਣ ਰੱਬ ਜਾਣੇ। ਪਰ ਮੈਂ ਵਿਜੀਲੈਂਸ ਦੀ ਗੱਲ ਕਰਨ ਡਿਆ ਆ, ਜਦੋਂ ਉਹਨਾਂ ਨੇ ਸ਼ਿਕੰਜਾ ਕੱਸਣਾ ਨਾ ਜੀ, ਜਾਂ ਉਹਨਾਂ ਨੇ ਕੱਸਿਆ ਹੈਗਾ ਜਾਂ ਜਿਹਦੇ ਤੇ ਕੱਸਦੇ ਹੈਗੇ ਆ, ਪਹਿਲਾਂ ਚੰਗੀ ਤਰ੍ਹਾਂ ਘੋਖ ਪੜਤਾਲ ਕਰ ਲਈ ਜਾਂਦੀ ਹੈਗੀ ਵੀ ਘੜੀ ਰੋਲੈਕਸ ਦੀ ਹੈਗੀ ਆ ਜਾਂ ਨਹੀਂ ਹੈਗੀ, ਆਈਫੋਨ ਉਹ ਹੈਗਾ ਜਾਂ ਨਹੀਂ ਹੈਗਾ, ਕਿੰਨੇ ਕੁ ਵਾਲਾ ਹੈਗਾ। ਇਸ ਤੋਂ ਇਲਾਵਾ ਘਰ ਦੀ ਕੋਠੀ ਨੂੰ ਜਿਹੜਾ ਰੰਗ ਕੀਤਾ ਹੁੰਦਾ ਨਾ ਜੀ, ਉਹ ਵੀ ਚੈੱਕ ਕਰ ਲਿਆ ਜਾਂਦਾ ਹੈਗਾ ਵੀ ਕਿਹੜੀ ਕੰਪਨੀ ਦਾ ਪੇਂਟ ਇਹਨੂੰ ਲੱਗਾ ਹੈਗਾ ਤੇ ਉਹ ਪੇਂਟ ਕਿੱਦਾਂ ਕਿੱਲੋ ਮਿਲਦਾ ਹੈਗਾ, ਕਿੰਨੇ ਕੁ ਦੀ ਬਾਲਟੀ ਮਿਲਦੀ ਤੇ ਕਿੰਨੀਆਂ ਬਾਲਟੀਆਂ ਲੱਗੀਆਂ ਹੋਣਗੀਆਂ। ਉਹ ਪੂਰਾ ਨਾ ਇੱਦਾਂ ਇੰਚੀ ਟੇਪ ਦੇ ਨਾਲ ਫੀਤਾ ਹੁੰਦਾ ਜਿੱਦਾਂ, ਫੀਤੇ ਦੇ ਨਾਲ ਪੂਰਾ ਨਾਪ ਨਪਈਆ ਕਰ ਲਿਆ ਜਾਂਦਾ ਆ। ਉਸ ਕੋਠੀ ਦੇ ਵਿੱਚ ਇੱਟਾਂ ਕਿੰਨੀਆਂ ਲੱਗੀਆਂ ਆ, ਇੱਟਾਂ ਦੀ ਵੀ ਗਿਣਤੀ ਹੁੰਦੀ ਹੈ, ਟਾਈਲਾਂ ਲੱਗੀਆਂ ਆ, ਟਾਈਲਾਂ ਦੀ ਵੀ ਗਿਣਤੀ ਹੋ ਜਾਂਦੀ ਆ, ਟੂਟੀਆਂ ਲੱਗੀਆਂ ਬਾਥਰੂਮ ਦੇ ਵਿੱਚ ਤੇ ਉਹਦੀ ਵੀ ਪੂਰੀ ਐਨ ਕੈਲਕੂਲੇਸ਼ਨ ਕਰ ਲਈ ਜਾਂਦੀ ਆ। ਸਾਰਾ ਕੁਛ ਐਨ ਕੰਪਲੀਟ ਕਰਕੇ ਛੱਤ ਦੇ ਹੈ ਨਾ ਬਿਲਕੁਲ ਸਿਰੇ ਦੇ ਉੱਪਰ ਪਾਣੀ ਵਾਲੀ ਟੈਂਕੀ ਪਈ ਹੁੰਦੀ ਆ, ਉਹ ਵੀ ਚੈੱਕ ਕੀਤੀ ਜਾਂਦੀ ਆ। ਤੇ ਬੈੱਡ ਕਿੰਨੇ ਕੁ ਦੇ ਹੈਗੇ ਆ, ਅਲਮਾਰੀਆਂ ਕਿੰਨੇ ਕੁ ਦੀਆਂ ਹੈਗੀਆਂ। ਕਹਿਣ ਦਾ ਮੇਰਾ ਭਾਵ ਇਹ ਹੈਗਾ ਕਿ ਰਸੋਈ ਤੋਂ ਲੈ ਕੇ ਬਾਥਰੂਮ ਤੱਕ, ਬੈੱਡਰੂਮ ਤੱਕ, ਲੌਬੀ ਦੇ ਵਿੱਚ ਸਾਰਾ ਬਾਹਰ ਸਾਰਾ ਕੁਛ ਜਿਹੜਾ ਹੈਗਾ, ਘਰ ਦਾ ਗੇਟ ਤੱਕ ਵੀ ਪੂਰਾ ਮੈਜਰਮੈਂਟ ਕੀਤੀ ਜਾਂਦੀ ਹੈ ਵੀ ਕਿੰਨਾ ਕੁ ਰੁਪਈਆ ਇਹਦੇ 'ਤੇ ਖਰਚਾ ਆਇਆ ਹੈਗਾ ਔਰ ਇਸ ਬੰਦੇ ਦੀ ਆਮਦਨ ਕਿੰਨੀ ਕੁ ਹੈਗੀ ਆ। ਉਹ ਸਾਰਾ ਕੁਛ ਚੈੱਕ ਕਰਕੇ ਤੇ ਫਿਰ ਸ਼ਿਕੰਜਾ ਕੱਸਿਆ ਜਾਂਦਾ। ਹੁਣ ਵਿਜੀਲੈਂਸ ਨੇ ਜਿਹੜੀ ਇਹ ਕਾਰਵਾਈ ਕੀਤੀ ਹੈਗੀ ਆ, ਹੁਣ ਬੀਬੀ ਦੱਸਦੀ ਵੀ ਆ, ਕਹਿੰਦੀ ਵੀ ਮੇਰੀ ਜਿਹੜੀ ਸੈਲਰੀ ਹੈਗੀ ਆ ਉਹ ਹੈਗੀ ਆ ਅੱਸੀ ਪਚਾਸੀ ਹਜ਼ਾਰ ਰੁਪਈਆ ਪਰ ਮੰਥ। ਹੁਣ ਜਦੋਂ ਅੱਸੀ ਪਚਾਸੀ ਹਜ਼ਾਰ ਰੁਪਈਆ ਪਰ ਮੰਥ ਸੈਲਰੀ ਆ ਤੇ ਬੀਬੀ ਦੇ ਹੀ ਕਹਿਣ ਦੇ ਮੁਤਾਬਕ ਵੀ ਪੰਜਾਹ ਲੱਖ ਰੁਪਈਆ ਮੈਂ ਲੋਨ ਲੈ ਕੇ ਘਰ ਬਣਾਇਆ, ਵੀਹ ਲੱਖ ਇੱਕ ਦੱਸੀ ਜਾਂਦੀ ਹੈ, ਦਸ ਲੱਖ ਰੁਪਈਆ, ਸਾਢੇ ਦਸ ਲੱਖ ਰੁਪਈਆ ਇੱਕ ਥਾਰ ਲੈਣ ਵਾਸਤੇ ਲੋਨ ਲਿਆ ਸੀਗਾ, ਬੁਲਟ ਮੋਟਰਸਾਈਕਲ ਖਰੀਦਿਆ ਹੈਗਾ ਤੇ ਉਹ ਵੀ ਮੇਰਾ ਖਿਆਲ ਆਈ ਸੀ ਆਈ ਸੀ ਬੈਂਕ ਜਿਹੜਾ ਹੈਗਾ ਸ਼ਾਇਦ ਉੱਥੋਂ ਲੈ ਕੇ ਲੋਨ ਉਹ ਖਰੀਦਿਆ। ਮੈਂ ਬੈਂਕ ਸ਼ਾਇਦ ਗਲਤ ਬੋਲ ਗਿਆ ਹੋਊਗਾ, ਮੈਨੂੰ ਯਾਦ ਨਹੀਂ ਹੈਗਾ ਚੰਗੀ ਤਰ੍ਹਾਂ। ਸੋ ਮੇਰੇ ਕਹਿਣ ਦਾ ਭਾਵ ਹੈਗਾ ਕਿ ਉਹਨੇ ਆਹ ਸਾਰਾ ਕੁਝ ਦੱਸਿਆ ਵੀ ਮੈਂ ਇਸ ਤਰੀਕੇ ਦੇ ਨਾਲ ਲੋਨ ਲੈ ਲੈ ਕੇ ਸਾਰਾ ਕੁਛ ਕੀਤਾ ਹੈਗਾ। ਮੈਂ ਗੱਲਾਂ ਨਾ ਕੁਛ ਇੱਥੇ ਨੋਟ ਕਰਕੇ ਰੱਖੀਆਂ ਹੋਈਆਂ ਆ, ਉਹ ਮੈਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਦੇਣੀਆਂ। ਜਿਹੜੀ ਮੇਨ ਗੱਲ ਵਾ ਨਾ ਜੀ, ਉਹ ਸਮਝਣ ਵਾਲੀ ਇਹ ਆ, ਹੁਣ ਇਸ ਬੀਬੀ ਦੇ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ, ਮਤਲਬ ਦੋਸ਼ਾਂ ਦੇ ਉੱਪਰ ਦੋਸ਼ ਆ ਜੀ, ਦੋਸ਼ਾਂ ਦੇ ਤਹਿਤ ਹੀ ਅਰੈਸਟ ਕੀਤਾ ਗਿਆ ਨਾ ਵੀ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਇਸ ਬੀਬੀ ਦੇ ਕੋਲੋਂ, ਆ ਜਿਹੜਾ ਪਿੱਛੇ ਮਹੀਨਾ ਲੰਘ ਕੇ ਗਿਆ ਅਪ੍ਰੈਲ ਮਹੀਨੇ ਦੇ ਵਿੱਚ, ਔਰ ਥੋੜ੍ਹੇ ਦਿਨ ਪਹਿਲਾਂ ਹੀ ਉਹਦੀ ਜ਼ਮਾਨਤ ਹੋਈ ਹੈ, ਜੇਲ੍ਹ ਦੇ ਵਿੱਚ ਰਹਿ ਕੇ ਆਈ ਹੈ। ਹੁਣ ਬੀਬੀ ਦੋਸ਼ ਲਾਉਂਦੀ ਹੈ, ਕਹਿੰਦੀ ਮੇਰੇ ਤੇ ਸਰਾਸਰ ਇਹ ਝੂਠਾ ਇਲਜ਼ਾਮ ਲਾਇਆ ਗਿਆ, ਮੈਨੂੰ ਝੂਠਾ ਫਸਾਇਆ ਗਿਆ, ਬੀਬੀ ਦਾ ਇਹ ਇਲਜ਼ਾਮ ਆ। ਹੁਣ ਜਿਹੜੀ ਮਹੱਤਵਪੂਰਨ ਗੱਲ ਵਾ ਨਾ, ਜਿਹੜੀ ਮੈਂ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ, ਖਬਰਾਂ ਤੁਸੀਂ ਬੜੀਆਂ ਸੁਣ ਲਈਆਂ, ਵਿਜੀਲੈਂਸ ਨੇ ਦੁਬਾਰਾ ਫਿਰ ਸ਼ਿਕੰਜਾ ਕੱਸਤਾ, ਇਹ ਵੀ ਖਬਰ ਤੁਸੀਂ ਸੁਣ ਲਈ ਆ, ਪਹਿਲਾਂ ਵੀ ਸੁਣੀ ਆ। ਜਿਹੜੀ ਮੇਰੀ ਗੱਲ ਆ ਨਾ ਜੀ, ਉਹ ਇਹ ਹੈ ਕਿ ਬੀਬੀ ਵੀ police ਮਹਿਕਮੇ ਦੇ ਨਾਲ ਜੁੜੀ ਹੋਈ ਹੈ। ਜਿਨ੍ਹਾਂ ਨੇ ਮੁਕੱਦਮਾ ਦਰਜ ਕੀਤਾ ਉਹ ਵੀ police ਵਾਲੇ। ਆ ਜਾ ਕੇ ਐਂ ਕਹਿ ਲਓ ਵੀ police police ਦੇ ਉੱਪਰ ਦੋਸ਼ ਲਾ ਰਹੀ ਹੈ। ਕੀ ਆਪਾਂ ਇਸ ਗੱਲ ਨੂੰ ਇੱਦਾਂ ਕਹੀਏ? ਜੇ ਆਪਾਂ ਇਹ ਗੱਲ ਕਹੀਏ ਕਿ ਇਹ ਜਿਹੜੀ ਥਾਰ ਵਾਲੀ ਕੁੜੀ ਆ police ਮੁਲਾਜ਼ਮ, ਇਹ ਝੂਠ ਬੋਲਦੀ ਹੈ, ਤਦ ਵੀ ਕੀ ਮਤਲਬ ਬਣਦਾ ਭਲਾ? ਇਹ ਮਤਲਬ ਬਣਦਾ ਕਿ police ਝੂਠ ਬੋਲਦੀ ਹੈ। ਜੇ ਇਹ ਗੱਲ ਕਹੀਏ ਕਿ police ਨੇ ਇਹਨੂੰ ਝੂਠਾ ਫਸਾਤਾ, ਤਾਂ ਫਿਰ ਉਹਦਾ ਮਤਲਬ ਵੀ ਇਹ ਬਣਦਾ ਹੈ ਕਿ police ਝੂਠਾ ਵੀ ਫਸਾ ਦਿੰਦੀ ਹੁੰਦੀ ਹੈ, ਜਿੱਦਾਂ ਇਹ ਬੀਬੀ ਕਹਿ ਰਹੀ ਹੈ। ਹੁਣ ਇੱਕ ਸਟੈਪ ਹੋਰ ਚੱਲ ਜਾਓ ਅਗਾਂਹ ਨੂੰ। ਜੇ police ਵਾਲੇ police ਵਾਲਿਆਂ ਨੂੰ ਹੀ ਝੂਠੇ ਕੇਸ ਦੇ ਵਿੱਚ ਫਸਾ ਦਿੰਦੇ ਹੁੰਦੇ ਆ, ਤਾਂ ਜਿਹੜਾ ਲੋਕਾਂ ਦੇ ਨਾਲ ਜਿਨ੍ਹਾਂ ਲੋਕਾਂ ਦਾ police ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਜਿਹੜੇ ਵਿਚਾਰੇ ਘਰੇਲੂ ਜਿਹੀ ਜ਼ਿੰਦਗੀ ਬਸਰ ਕਰਦੇ ਆ, ਜਾਂ ਜਿਹੜੇ ਲੋਕ ਸਰਕਾਰਾਂ ਜਾਂ police ਵਾਲਿਆਂ ਦੀਆਂ ਕਈ ਮਾੜੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਵੀ ਆਵਾਜ਼ ਬੁਲੰਦ ਕਰਦੇ ਆ, ਤਾਂ ਉਹਨਾਂ ਦਾ ਕਿਹੋ ਜਿਹਾ ਹਸ਼ਰ ਹੁੰਦਾ ਹੋਊਗਾ, ਇਹ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਉਦਾਹਰਣਾਂ ਸਾਡੇ ਕੋਲ ਦੇਣ ਵਾਸਤੇ ਬਹੁਤ ਸਾਰੀਆਂ ਹੈਗੀਆਂ ਨੇ, ਮੈਂ ਜ਼ਿਆਦਾ ਦੇਣੀਆਂ ਨਹੀਂ। ਜਦੋਂ ਮੈਂ ਜ਼ਿਆਦਾ ਉਦਾਹਰਣਾਂ ਦਿੰਦਾ ਤਾਂ ਫਿਰ ਉਹ ਸਾਡੇ ਚੈਨਲ ਬੰਦ ਕਰਦੇ ਆ, ਸਾਨੂੰ ਚੈਨਲ ਫਿਰ ਦੁਬਾਰਾ ਦੁਬਾਰਾ ਨਵੇਂ ਬਣਾਉਣੇ ਪੈਂਦੇ ਆ ਆਪਣੀ ਗੱਲ ਕਰਨ ਦੇ ਵਾਸਤੇ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਬਹੁਤ ਕੁਝ ਹੋਇਆ। Punjab ਦੀ ਇਸੇ ਹੀ ਧਰਤੀ ਦੇ ਉੱਪਰ ਸੂਰਬੀਰ ਬਹਾਦਰ ਯੋਧਿਆਂ ਨੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਵਿੱਢੇ, ਸਾਰਾ ਕੁਝ ਕੀਤਾ ਉਹਨਾਂ ਨੇ, ਔਰ ਉਹਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਉਹਨਾਂ ਚੋਂ ਕਈਆਂ ਨੂੰ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਗਏ। ਔਰ ਤੁਸੀਂ ਹੈਰਾਨ ਹੋ ਜਾਓਗੇ, ਇਹਨਾਂ ਹੀ ਅਦਾਲਤਾਂ ਦੇ ਵਿੱਚ ਕਈ ਇੱਦਾਂ ਦੇ police ਅਫਸਰਾਂ ਨੂੰ ਸਜ਼ਾਵਾਂ ਹੋਈਆਂ ਨੇ, ਕਈਆਂ ਦੇ ਹੱਲੇ ਕੇਸ ਪੈਂਡਿੰਗ ਪਏ ਆ, ਆਉਂਦੇ ਸਮੇਂ 'ਚ ਉਹਨਾਂ ਦੇ ਕੇਸਾਂ ਦੇ ਨਿਪਟਾਰੇ ਹੋਣਗੇ, ਕਈਆਂ ਨੂੰ ਸਜ਼ਾਵਾਂ ਹੋਈਆਂ ਨੇ। ਇੱਥੇ ਅਦਾਲਤਾਂ ਵਿੱਚ ਸਾਬਤ ਹੋਇਆ ਕਿ ਇਹਨਾਂ ਨੇ ਉਹਨਾਂ ਨੌਜਵਾਨਾਂ ਨੂੰ ਵੀ ਘਰਾਂ ਚੋਂ ਕੱਢ ਕੱਢ ਕੇ ਕਈਆਂ ਨੂੰ ਮਾਰਿਆ ਜਿਨ੍ਹਾਂ ਦਾ ਉਸ ਸੰਘਰਸ਼ ਦੇ ਨਾਲ ਦੂਰ ਦੁਰੇਡੇ ਦਾ ਵੀ ਕੋਈ ਵਾਹ ਵਾਸਤਾ ਨਹੀਂ ਸੀ। ਕਿਉਂ? ਆਹ ਜਿਹੜੇ ਮੋਢੇ ਆ ਨਾ ਜੀ, ਇਹਨਾਂ ਮੋਢਿਆਂ ਦੇ ਉੱਪਰ ਜਿਹੜੇ ਸਟਾਰ ਲੱਗਦੇ ਆ, ਇੱਕ ਸਟਾਰ ਲੱਗ ਗਿਆ, ਦੋ, ਤਿੰਨ, ਇੱਥੇ ਉਹਨਾਂ ਦੀ ਗਿਣਤੀ ਵਧਾਉਣ ਦੇ ਚੱਕਰਾਂ ਦੇ ਵਿੱਚ ਅਦਾਲਤਾਂ 'ਚ ਸਾਬਤ ਹੋਇਆ। ਮੈਂ ਆਪਣੇ ਕੋਲੋਂ ਕੁਝ ਵੀ ਨਹੀਂ ਬੋਲ ਰਿਹਾ। ਹਾਲਾਂਕਿ ਆਪਾਂ ਕਈ ਵਾਰ ਇੱਥੇ ਬਹਿ ਕੇ ਗੱਲ ਕਰਦੇ ਹਾਂ ਭਈ ਇਨਸਾਫ ਮਿਲਿਆ ਅਠਾਈ ਵਰਿਆਂ ਬਾਅਦ, ਕਿਸੇ ਨੂੰ ਬੱਤੀ ਵਰਿਆਂ ਬਾਅਦ ਜੋ ਮਿਲਦਾ ਹੈਗਾ ਆ, ਉਹਨੂੰ ਆਮ ਕਰਕੇ ਇਨਸਾਫ ਨਹੀਂ ਕਿਹਾ ਜਾਂਦਾ। ਇੱਕ ਪੀੜ੍ਹੀ ਸੰਸਾਰ ਤੋਂ ਰੁਖਸਤ ਹੋ ਜਾਂਦੀ ਹੈ। ਕਈ ਮਾਂ ਕਿਸੇ ਦੀ, ਕਿਸੇ ਦਾ ਬਾਪੂ, ਕਿਸੇ ਦੀ ਭੈਣ, ਕਿਸੇ ਦੀ ਪਤਨੀ, ਉਹ ਇਨਸਾਫ ਉਡੀਕਣ ਤੋਂ ਉਡੀਕਦੀ ਉਡੀਕਦੀ ਮਤਲਬ ਇਨਸਾਫ ਮਿਲਣ ਤੋਂ ਪਹਿਲਾਂ ਹੀ ਜਹਾਨੋਂ ਰੁਖਸਤ ਹੋ ਗਈ। ਹੁਣ ਉਹਨੂੰ ਪੁੱਛਿਆ ਜਾਣੀਏ, ਜੇ ਕਿਤੇ ਕਬਰਾਂ 'ਚੋਂ ਉੱਠ ਕੇ ਉਹ ਖਲੋ ਸਕਦੀ ਹੋਵੇ, ਜੇ ਬੋਲ ਸਕਦੀ ਹੋਵੇ, ਉਹਦੀ ਆਵਾਜ਼ ਕਿਤੇ ਇੱਥੇ ਕੰਨਾਂ 'ਚ ਪੈਂਦੀ ਹੋਵੇ, ਜਾਂ ਸਾਡੇ ਕੋਲ ਇੱਦਾਂ ਦੀ ਆਵਾਜ਼ ਸੁਣਨ ਦੀ ਤਾਕਤ ਹੋਵੇ ਜੇ, ਤਾਂ ਅਸੀਂ ਅੱਜ ਵੀ ਬਹਿ ਕੇ ਸੁਣ ਸਕਦੇ ਹਾਂ ਉਹਨਾਂ ਦੀ ਆਵਾਜ਼ ਨੂੰ। ਉਹਨਾਂ ਦੀ ਆਵਾਜ਼ ਸ਼ਾਇਦ ਚੀਕ ਚੀਕ ਕੇ ਇਹ ਗੱਲ ਕਹਿੰਦੀ ਹੈ ਕਿ ਨਹੀਂ ਨਹੀਂ, ਇਹਨੂੰ ਇਨਸਾਫ ਨਹੀਂ ਕਹਿੰਦੇ ਆ।
ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਣਾ ਚਾਹੁੰਦੀ ਸੀ ਜਾਂ ਚਾਹੁੰਦਾ ਸੀ ਕਿ ਆਹ ਇਨਸਾਫ ਮਿਲਿਆ ਸਾਡੇ ਦੋਸ਼ੀਆਂ ਨੂੰ, ਪਰ ਨਹੀਂ ਹੋਇਆ ਇੱਦਾਂ। ਸੋ ਉਹਨਾਂ ਦੀ ਜਦੋਂ ਮੈਂ ਗੱਲ ਕਰਦਾ ਹੈਗਾ ਉਸ ਵੇਲੇ ਫਿਰ ਇਹ ਸਾਰੀਆਂ ਸੱਚਾਈਆਂ ਵੀ ਫੇਕ ਐਨਕਾਊਂਟਰ ਹੋਏ ਸੀਗੇ, ਝੂਠੇ ਕੇਸ ਪਾਤੇ ਗਏ, ਅੱਜ ਵੀ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ ਦੇ ਵਿੱਚ ਉਹ ਸੂਰਬੀਰ ਬਹਾਦਰ ਯੋਧੇ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਬੰਦ ਵਾ। ਆਹ ਸਾਬਤ ਹੁੰਦੀ ਆ ਗੱਲ, ਛੋਟੀ ਗੱਲ ਵਾ ਉਹਨਾਂ ਚੀਜ਼ਾਂ ਦੇ ਮੁਕਾਬਲੇ ਤਾਂ ਬਹੁਤ ਛੋਟੀ ਗੱਲ ਵਾ ਇਹ। ਥਾਰ ਵਾਲੀ ਕੁੜੀ ਸਤਾਰਾਂ ਗ੍ਰਾਮ ਚਿੱਟਾ, ਛੋਟੀ ਗੱਲ ਗੱਲ ਵਾ ਇਹ, ਪਰ ਇੱਕ ਉਦਾਹਰਣ ਵਾ, ਇੱਕ ਐਗਜ਼ਾਮਪਲ ਆ ਸਾਡੇ ਸਾਡੇ ਸਾਰਿਆਂ ਦੇ ਸਾਹਮਣੇ ਵੀ police ਨੇ police ਵਾਲੀ ਦੇ ਉੱਪਰ ਝੂਠਾ ਮੁਕੱਦਮਾ ਦਰਜ ਕਰ ਦਿੱਤਾ। ਕੀ ਹੁਣ ਆਪਾਂ ਇਹ ਗੱਲ ਆਖੀਏ ਜਾਂ ਆਪਾਂ ਇਹ ਗੱਲ ਆਖੀਏ ਵੀ ਵਿਜੀਲੈਂਸ ਵਾਲਿਆਂ ਨੇ ਹੀ ਹੁਣ ਇੱਕ ਨਵਾਂ ਕੰਮ ਕਰ ਦਿੱਤਾ ਵੀ ਉਹਨਾਂ ਨੇ ਨਵਾਂ ਝੂਠਾ ਸ਼ਿਕੰਜਾ ਕੱਸ ਦਿੱਤਾ, ਜਾਂ ਆਪਾਂ ਇਹ ਗੱਲ ਕਹੀਏ, ਕੁਛ ਤਾਂ ਕਹਿਣਾ ਹੀ ਪਊਗਾ ਨਾ ਜੀ। ਜਾਂ ਫਿਰ ਆਪਾਂ ਇਹ ਗੱਲ ਕਹੀਏ ਕਿ ਇਹ ਜਿਹੜੀ ਕੁੜੀ ਆ ਇਹ ਸਾਰਾ ਕੁਛ ਕਰਦੀ ਸੀਗੀ ਤੇ ਇਹਦੇ ਉੱਪਰ ਕੁਛ ਵੀ ਨਜਾਇਜ਼ ਨਹੀਂ ਹੋਇਆ ਹੈਗਾ, ਜਾਇਜ਼ ਹੀ ਪਰਚਾ ਦਰਜ ਕੀਤਾ ਗਿਆ ਸੀਗਾ, ਚਿੱਟਾ ਲਾਉਂਦੀ ਸੀ ਜਾਂ ਚਿੱਟਾ ਵੇਚਦੀ ਸੀਗੀ, ਇਹਦਾ ਮਤਲਬ ਫਿਰ ਇਹ ਸੱਚ ਹੈ। ਮਤਲਬ ਕਿਸੇ ਬੰਨੇ ਕਿੰਨਾ ਤਾਂ ਲੱਗਣਾ ਹੀ ਪਊਗਾ ਨਾ ਜੀ। ਖੈਰ ਜੋ ਵੀ ਹੈਗਾ, ਮੈਂ ਗੱਲ ਤੁਹਾਡੇ ਨਾਲ ਇਹ ਮੇਨ ਕਰਨੀ ਸੀਗੀ ਜਿਹੜੀ ਮੈਂ ਤੁਹਾਡੇ ਨਾਲ ਕਰਕੇ ਹਟਿਆ ਹੈਗਾ ਆ। ਹੁਣ ਉਸ ਕੁੜੀ ਨੇ ਇਹ ਵੀ ਗੱਲ ਆਖੀ ਹੈ, ਇਸ ਬੀਬੀ ਨੇ, ਥਾਰ ਵਾਲੀ ਨੇ, ਉਹ ਕਹਿੰਦੇ ਵੀ ਸਤਾਰਾਂ ਵਰਿਆਂ ਦੀ ਮੇਰੀ ਸਰਵਿਸ ਰਹੀ ਆ ਹੁਣ ਤੱਕ, ਸਤਾਰਾਂ ਸਾਲ ਹੋ ਗਏ ਮੈਨੂੰ ਆਪਣੇ ਮਹਿਕਮੇ ਦੇ ਵਿੱਚ ਜੌਬ ਕਰਦੀ ਨੂੰ। ਔਰ ਇਹਨਾਂ ਸਤਾਰਾਂ ਵਰਿਆਂ ਦੇ ਵਿੱਚ police ਵਾਲਿਆਂ ਦਾ ਨਾ ਆਮ ਕਰਕੇ ਜੋ ਮੈਂ ਸੁਣਿਆ ਹੈਗਾ ਵੀ ਸਾਲ ਕੁ ਬਾਅਦ ਇਹਨਾਂ ਦੇ ਡੋਪ ਟੈਸਟ ਹੁੰਦੇ ਆ, ਮੈਡੀਕਲ ਵਗੈਰਾ ਹੁੰਦੇ ਆ, ਇਹਨਾਂ ਦੇ ਮੈਡੀਕਲ ਚੈੱਕਅਪ ਜਦੋਂ ਹੁੰਦਾ, ਉਹ ਕਹਿੰਦੇ ਵੀ ਕਦੇ ਵੀ ਮੇਰਾ ਜਿਹੜਾ ਡੋਪ ਟੈਸਟ ਵਾ ਉਹ ਨੈਗੇਟਿਵ ਨੈਗੇਟਿਵ ਹੀ ਆਇਆ ਹੈਗਾ, ਪੋਜ਼ੀਟਿਵ ਨਹੀਂ ਆਇਆ ਹੈਗਾ ਕਦੇ ਵੀ। ਮੈਂ ਕਹਿਣ ਲੱਗਾ ਸੀਗਾ ਕਦੇ ਵੀ ਨੈਗੇਟਿਵ ਨਹੀਂ ਆਇਆ। ਖੈਰ ਚਲੋ ਮੈਂ ਪਹਿਲਾਂ ਹੀ ਸੰਭਲ ਗਿਆ, ਇਸ ਕਰਕੇ ਮੈਂ ਪਹਿਲਾਂ ਹੀ ਰੋਕ ਕੇ ਕਹਿ ਤਾ ਵੀ ਨਹੀਂ। ਉਹ ਕਹਿੰਦੇ ਕਿ ਮੇਰਾ ਡੋਪ ਟੈਸਟ ਨੈਗੇਟਿਵ ਹੀ ਆਉਂਦਾ ਰਿਹਾ, ਭਾਵ ਕਿ ਕਹਿੰਦੇ ਵੀ ਜਦੋਂ ਟੈਸਟ ਹੁੰਦਾ ਸੀਗਾ ਮੈਡੀਕਲ ਵਾਲਾ ਤੇ ਉਹਦੇ ਵਿੱਚ ਇਹ ਸਾਬਤ ਹੁੰਦਾ ਰਿਹਾ ਕਿ ਮੈਂ ਨਸ਼ਿਆਂ ਦਾ ਸੇਵਨ ਨਹੀਂ ਕਰਦੀ। ਜੇ ਪੋਜ਼ੀਟਿਵ ਆ ਜਾਂਦਾ ਤਾਂ ਫਿਰ ਇਹਦਾ ਮਤਲਬ ਇਹ ਬਣਨਾ ਸੀਗਾ ਕਿ ਮੈਂ ਨਸ਼ੇ ਕਰਦੀ ਹਾਂ। ਸੋ ਉਹ ਇਸ ਗੱਲ ਦਾ ਵੀ ਦਾਅਵਾ ਕਰਦੀ ਆ। ਅੱਛਾ, ਇੱਕ ਹੋਰ ਗੱਲ ਕਹਿੰਦੀ ਆ, ਉਹ ਕਹਿੰਦੀ ਕਿ ਜਦੋਂ ਮੇਰੀ ਇੱਧਰੋਂ ਉੱਧਰ, ਉੱਧਰੋਂ ਇੱਧਰ, ਇੱਕੋ ਹੀ ਸ਼ਹਿਰ ਦੇ ਵਿੱਚ ਵੀ ਕਈ ਵਾਰੀ ਟਰਾਂਸਫਰ ਹੋਈ ਹੈ, ਤਾਂ ਬਹੁਤ ਸਾਰੇ ਤੁਸੀਂ ਦੇਖੋ, ਮੈਂ ਨਾ ਕਈ ਵਾਰੀ ਜਾਂਦਾ ਰਹਿੰਦਾ ਇੱਥੇ ਥਾਣੇ ਕਚਹਿਰੀਆਂ ਜਾਂਦੇ ਰਹੀਦਾ ਹੈਗਾ, ਵਾਹ ਵਾਸਤਾ ਪਿਆ ਰਹਿੰਦਾ ਹੈਗਾ, police ਅਫਸਰਾਂ ਦੇ ਕੋਲ ਵੀ ਜਾ ਕੇ ਕਈ ਵਾਰ ਬੈਠੀਦਾ ਹੈਗਾ। ਅੱਜ ਵੀ ਮੈਂ ਗਿਆ ਸੀਗਾ ਕਿਸੇ ਕੰਮ, ਇੱਕ ਤਾਂ ਹੁੰਦੀ ਆਪਣੇ ਕੰਮ ਦੀ ਗੱਲ, ਚਲੋ ਕਿਸੇ ਨਾ ਕਿਸੇ ਦੇ ਕੰਮ ਜਾਈਦਾ ਹੈਗਾ, ਉੱਥੇ ਜਾ ਕੇ ਨਾ ਜਦੋਂ ਗੱਲ ਕਰਦੇ ਆ ਤੇ ਉੱਥੇ ਉਸ ਚੀਜ਼ ਤੋਂ ਇਲਾਵਾ ਜਦੋਂ ਕੰਮ ਕੁੰਮ ਨਿਬੜ ਜਾਂਦਾ ਆ, ਜੇ ਕਿਸੇ ਦਾ ਰਾਜ਼ੀਨਾਮਾ ਹੋਣਾ ਤੇ ਰਾਜ਼ੀਨਾਮਾ ਹੋ ਹਟਿਆ, ਜਾਂ ਉਸ ਤੋਂ ਬਾਅਦ ਜਦੋਂ ਅਫਸਰਾਂ ਦੇ ਨਾਲ ਉੱਦਾਂ ਕਈ ਵਾਰੀ ਬੈਠੇ ਹੋਈਦਾ, ਗੱਲਾਂ ਤੁਰ ਪੈਂਦੀਆਂ ਜਦੋਂ ਆਮ police ਜਿਹੜੇ ਮੁਲਾਜ਼ਮ ਛੋਟੇ ਵੀ ਆ ਉਹਨਾਂ ਦੇ ਨਾਲ ਵੀ, ਉਹ ਅਕਸਰ ਨਾ ਇੱਕ ਕਈ ਵਾਰੀ ਗੱਲ ਕਹਿੰਦੇ ਹੁੰਦੇ ਆ, ਉਹ ਕਹਿੰਦੇ ਯਾਰ ਅਸੀਂ ਬੜੇ ਔਖੇ ਆ। ਕਿੱਦਾਂ ਔਖੇ ਆ ਜੀ? ਕਹਿੰਦੇ ਜੀ ਸਾਡੇ ਕੋਲ ਤਾਂ ਕਈ ਵਾਰ ਰੋਟੀ ਤੱਕ ਖਾਣ ਦਾ ਵੀ ਸਮਾਂ ਨਹੀਂ ਹੁੰਦਾ, ਇੰਨੇ ਜ਼ਿਆਦਾ ਅਸੀਂ ਤੰਗ ਆ। ਮੈਂ ਇੱਕ ਵਾਰ ਨਾ ਥਾਣੇ ਗਿਆ ਇੱਦਾਂ ਹੀ, ਐਸ ਐਚ ਓ ਸਾਹਿਬ ਦੇ ਨਾਲ ਮੈਂ ਕੋਈ ਦੋ ਤਿੰਨ ਤਿੱਖੇ ਤਿੱਖੇ ਸਵਾਲ ਜਿਹਾ ਕਰ ਬੈਠਾ ਤੇ ਉਹ ਮੈਨੂੰ ਅੱਗੇ ਕਹਿਣ ਲੱਗੇ, ਕਹਿੰਦੇ sajjan ਜੀ ਇੱਕ ਸਵਾਲ ਦਾ ਜਵਾਬ ਦਿਓ। ਮੈਂ ਕਿਹਾ ਜੀ ਪੁੱਛੋ।
ਉਹ ਕਹਿੰਦੇ ਵੀ ਤੁਸੀਂ ਜਿਹੜੇ ਸਟੂਡੀਓ ਦੇ ਵਿੱਚ ਬੈਠ ਕੇ ਗੱਲਬਾਤ ਕਰਦੇ ਹੁੰਦੇ ਹੋ, ਭਾਵੇਂ ਸਾਡੇ ਖਿਲਾਫ ਵੀ ਗੱਲ ਕਰਦੇ ਹੋ, ਏ ਸੀ ਲੱਗਾ ਉੱਥੇ? ਮੈਂ ਕਿਹਾ ਜੀ ਬਿਲਕੁਲ ਲੱਗਾ ਆ। ਕਹਿੰਦੇ ਜੇ ਚਾਰ ਜਣੇ ਉੱਥੇ ਆਉਣ ਤੇ ਬੈਠਣ ਵਾਸਤੇ ਕੋਈ ਪ੍ਰਬੰਧ ਹੈਗਾ? ਮੈਂ ਕਿਹਾ ਜੀ ਹੈਗਾ। ਇੱਕ ਵਾਹਵਾ ਪੁਰਾਣੀ ਗੱਲ ਹੈਗੀ ਆ ਇਹ। ਆ ਹੁਣ ਤਾਂ ਵੈਸੇ ਐਸ ਐਚ ਓ ਜਿੰਨੇ ਵੀ ਹੈਗੇ ਆ ਤਕਰੀਬਨ ਸਾਡੇ ਵਾਲੇ ਇੱਧਰ ਪਾਸੇ ਉਹਨਾਂ ਦੇ ਦਫ਼ਤਰ ਬਹੁਤ ਵਧੀਆ ਬਣੇ ਹੋਏ ਆ, ਉੱਥੇ ਬੈਠਣ ਨੂੰ ਕੁਰਸੀਆਂ ਬਣੀਆਂ ਬੈਠ ਲੱਗੀਆਂ ਹੋਈਆਂ ਆ, ਜਿਹੜੇ ਬੰਦੇ ਆਮ ਆਣ ਕੇ ਉਹਨਾਂ ਦੇ ਕੋਲ ਬਹਿੰਦੇ ਆ, ਉੱਥੇ ਏ ਸੀ ਵੀ ਲੱਗੇ ਹੋਏ ਆ। ਹੁਣ ਬਹੁਤ ਕੁਝ ਬਦਲ ਗਿਆ ਹੈਗਾ, ਪਰ ਇਹ ਪਹਿਲਾਂ ਦੀ ਗੱਲ ਹੈਗੀ, ਉਦੋਂ ਹੈ ਨਹੀਂ ਸੀਗਾ ਉੱਥੇ। ਕੰਧ ਵੀ ਨਾ ਜਿਹੜੀ ਪਿੱਛੇ ਸੀਗੀ, ਉਹ ਕੰਧ ਵੀ ਮੈਨੂੰ ਕਹਿੰਦੇ ਪਿੱਛੇ ਕੰਧ ਵੱਲ ਵੇਖੋ, ਕਹਿੰਦੇ ਕੰਧ 'ਚ ਵੱਡੀ ਇੱਕ ਤਰੇੜ ਆਈ ਹੋਈ ਸੀਗੀ, ਕਹਿੰਦੇ ਕੰਧ ਕੰਧ 'ਚ ਕਹਿੰਦੇ ਤਰੇੜ ਆਈ ਹੋ ਆ ਕਹਿੰਦੇ, ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਵਾ। ਕਹਿੰਦੇ ਵੀ ਤੁਸੀਂ ਦੇਖੋ ਚਾਰ ਪੰਜ ਜਣੇ ਤੁਸੀਂ ਆਣ ਕੇ ਇੱਥੇ ਬੈਠੇ ਹੋ, ਪਰ ਕਹਿੰਦੇ ਤਿੰਨ ਜਣੇ ਪਿੱਛੇ ਖੜ੍ਹੇ ਆ, ਕਹਿੰਦੇ ਸਾਡੇ ਕੋਲ ਕਹਿੰਦੇ ਉਹਨਾਂ ਨੂੰ ਬਹਾਉਣ ਵਾਸਤੇ ਕੁਰਸੀਆਂ ਨਹੀਂ ਹੈਗੀਆਂ ਵੀ ਆਪਾਂ ਉਹਨਾਂ ਨੂੰ ਕਹੀਏ ਵੀ ਆਓ ਬੈਠੋ। ਉਹਨਾਂ ਨੇ ਮੁੱਕਦੀ ਗੱਲ ਮੈਨੂੰ ਇਹ ਦੱਸੀ ਗੱਲ, ਕਹਿੰਦੇ ਭਈ ਇਸ ਇਲਾਕੇ ਦੇ ਵਿੱਚ ਮੈਂ ਜਿਹੜੇ ਕੰਮ ਨੂੰ ਗਿਆ ਸੀਗਾ ਉਹਨਾਂ ਦੇ ਕੋਲ ਕੋਈ ਘਟਨਾ ਵਾਪਰ ਗਈ ਸੀਗੀ। ਮੈਂ ਕਿਹਾ ਵੀ ਰਾਤ ਨੂੰ ਉੱਥੇ ਆਸੇ-ਪਾਸੇ ਇੱਦਾਂ ਗੇੜਾ ਸ਼ੇੜਾ ਕਿਉਂ ਨਹੀਂ ਰਹਿੰਦਾ police ਦਾ police ਦਾ ਉਹਦੇ ਬਾਰੇ ਮੈਨੂੰ ਉਹਨਾਂ ਨੇ ਜਵਾਬ ਦੇਣ ਡੇ ਸੀਗੇ। ਮੈਨੂੰ ਕਹਿੰਦੇ ਭਈ ਏਰੀਆ ਕਹਿੰਦੇ ਕਿੰਨਾ ਹੀ ਦੱਸਿਆ ਮੈਨੂੰ ਉਹਨਾਂ ਨੇ, ਕਹਿੰਦੇ ਇੰਨਾ ਏਰੀਆ ਆ ਐਡਾ ਸਾਡੇ ਥਾਣੇ ਦੇ ਅੰਦਰ ਅੰਡਰ ਜਿਹੜਾ ਆਉਂਦਾ ਹੈਗਾ ਆ, ਐਡੇ ਏਰੀਏ ਦੇ ਵਿੱਚ ਕਹਿੰਦੇ ਜੇ ਲਗਾਤਾਰ ਸਾਰੀ ਰਾਤ police ਨੇ ਮੋਟਰਸਾਈਕਲ 'ਤੇ ਜਾਂ ਗੱਡੀ 'ਤੇ ਗੇੜੇ ਮਾਰਨੇ ਹੋਣ ਤਾਂ ਕਿੰਨੇ ਲੀਟਰ ਪੈਟਰੋਲ ਖਰਚਾ ਆਊਗਾ, ਅੰਦਾਜ਼ਾ ਜਿਹਾ ਲਾਇਆ ਉਹਨਾਂ ਨੇ। ਕਹਿੰਦੇ ਸਾਨੂੰ ਮਿਲਦਾ ਹੈਗਾ ਆ, ਖਰਚਾ ਆਉਣਾ ਇੰਨਾ ਤੇ ਸਾਨੂੰ ਮਿਲਦਾ ਹੈਗਾ ਇੰਨਾ, ਭਾਵ ਕਿ ਬਹੁਤ ਥੋੜ੍ਹਾ ਜਿਹਾ ਮਿਲਦਾ ਹੈਗਾ, ਉਹਦੇ ਨਾਲ ਕਹਿੰਦੇ ਇੱਕ ਅੱਧੇ ਗੇੜਾ ਸ਼ੇੜਾ ਲੱਗਦਾ ਬਸ। ਹੁਣ ਆਪਣੀ ਸਮੱਸਿਆ ਉਹਨਾਂ ਨੇ ਦੱਸ ਦਿੱਤੀ। ਕਹਿੰਦੇ ਭਈ ਸੰਨ ਉੱਨੀ ਸੌ, ਮੈਨੂੰ ਯਾਦ ਭੁੱਲ ਗਿਆ ਕਿਹੜੇ ਸੰਨ ਦੀ, ਸਤਾਨਵੇਂ ਅਠਾਨਵੇਂ ਦੀ ਗੱਲ ਕਰਦੇ ਸੀਗੇ ਸ਼ਾਇਦ। ਕਹਿੰਦੇ ਉਦੋਂ ਇਸ ਇਲਾਕੇ ਦੇ ਵਿੱਚ ਆਬਾਦੀ ਬਹੁਤ ਜ਼ਿਆਦਾ ਘੱਟ ਸੀਗੀ ਅਤੇ police ਦੀ ਨਫਰੀ ਵਧੇਰੇ ਸੀਗੀ। ਹੁਣ police ਦੀ ਨਫਰੀ ਕਹਿੰਦੇ ਘੱਟ ਗਈ ਉਹ ਆ ਥਾਣੇ ਦੇ ਵਿੱਚ, ਆਬਾਦੀ ਕਹਿੰਦੇ ਪੰਜ ਸੱਤ ਗੁਣਾ ਜ਼ਿਆਦਾ ਵੱਧ ਚੁੱਕੀ ਆ। ਹੁਣ ਤੁਸੀਂ ਸੋਚ ਕੇ ਦੇਖੋ ਕਹਿੰਦੇ ਕਿੱਦਾਂ ਸਾਰਾ ਕੁਝ ਮੈਨੇਜ ਕੀਤਾ ਜਾ ਸਕਦਾ ਆ। ਸੋ ਗੱਲ ਉਹ ਜਿਹੜੀ ਮੈਂ ਕਰ ਰਿਹਾ ਸੀਗਾ, ਤਾਂ ਕਰਕੇ ਕਹਿੰਦੇ ਕੰਮ ਦਾ ਬੋਝ ਬਹੁਤ ਜ਼ਿਆਦਾ ਹੁੰਦਾ, ਰੋਟੀ ਖਾਣ ਤੱਕ ਨੂੰ ਵੀ ਕਈ ਵਾਰ ਸਮਾਂ ਨਹੀਂ ਲੱਗਦਾ, ਔਰ ਕਈ ਵਿਚਾਰੇ ਇੰਨੇ ਦੁਖੀ ਹੁੰਦੇ ਆ, ਸਤੇ ਹੁੰਦੇ ਆ। ਉਹ ਇੱਕ police ਮੁਲਾਜ਼ਮ ਏ ਐਸ ਆਈ, ਉਹ ਗੱਲ ਕੋਈ ਚੱਲ ਪਈ, ਉਹ ਕਹਿੰਦੇ ਵੀ ਯਾਰ ਕਹਿੰਦੇ ਮੈਂ ਨਾ ਆਪਣੀ ਬਦਲੀ ਕਰਾਉਣ ਦੇ ਵਾਸਤੇ ਮੇਰੀ ਟਰਾਂਸਫਰ ਹੋ ਜਾਵੇ ਇੱਧਰੋਂ ਉੱਧਰ ਵੀ ਮੇਰੇ ਲਾਗੇ ਹੋ ਜਾਵੇ, ਮੇਰੀ ਮਾਂ ਕਹਿੰਦੇ ਬਿਮਾਰ ਰਹਿੰਦੀ ਹੈ, ਮੇਰੀ ਘਰ ਵਾਲੀ ਉੱਥੋਂ ਜਾ ਕੇ ਉਹਨਾਂ ਦੀ ਸਾਰ ਲੈਂਦੀ ਹੈ, ਮੈਂ ਚਾਹੁੰਦਾ ਕਿ ਬਦਲੀ ਹੋ ਜਾਵੇ, ਪਰ ਬਦਲੀ ਨਹੀਂ ਹੋ ਪਾ ਰਹੀ। ਬਦਲੀਆਂ ਹੋ ਸਕਦੀਆਂ ਨੇ, ਆਮ ਕਰਕੇ ਲੋਕ ਇੱਦਾਂ ਮੰਨਦੇ ਆ ਵੀ ਜੇ ਤਾਂ ਤੁਹਾਡੀ ਥੱਲੇ ਉੱਪਰ ਤੱਕ ਅਫਸਰਾਂ ਦੇ ਨਾਲ ਗੱਲਬਾਤ ਵਧੀਆ ਸਾਂਝ ਵਾਂਝ ਹੈਗੀ ਆ, ਫਿਰ ਬਦਲੀਆਂ ਹੋ ਜਾਂਦੀਆਂ ਨੇ। ਆਪਾਂ ਫੇਰ ਆ ਜਾਂਦੇ ਹਾਂ ਜੀ ਇਸ ਥਾਰ ਵਾਲੀ ਬੀਬੀ ਦੇ ਉੱਪਰ। ਹੁਣ ਬੀਬੀ ਦੀਆਂ ਇਕੱਤੀ ਹੈਗੀਆਂ ਨੇ ਟਰਾਂਸਫਰਾਂ। ਹੁਣ ਇਕੱਤੀ ਟਰਾਂਸਫਰ, ਬੀਬੀ ਦਾ ਇਹ ਕਹਿਣਾ ਹੈਗਾ, ਕਹਿੰਦੇ ਕਿ ਜਿੱਦਾਂ ਰੂਟੀਨ ਦੇ ਵਿੱਚ ਟਰਾਂਸਫਰ ਹੁੰਦੀ ਆ ਮੁਲਾਜ਼ਮਾਂ ਦੀ ਹੁੰਦੀ ਰਹਿੰਦੀ ਆ, ਅਫਸਰਾਂ ਦੀਆਂ ਵੀ ਹੁੰਦੀਆਂ ਰਹਿੰਦੀਆਂ ਨੇ ਵੀ ਅੱਜ ਇੱਥੇ ਆ ਕੱਲ੍ਹ ਉੱਥੇ ਆ, ਅਤੇ ਇੱਦਾਂ ਹੋਈ ਆ ਮੇਰੀ, ਕੋਈ ਉੱਦਾਂ ਸਿਫਾਰਸ਼ਾਂ ਦੇ ਨਾਲ ਨਹੀਂ। ਪਰ ਬੀਬੀ ਦੇ ਉੱਪਰ ਇਲਜ਼ਾਮ ਇੱਦਾਂ ਦੇ ਵੀ ਹੈਗੇ ਆ, ਕਹਿੰਦੇ ਵੀ ਅਫਸਰਾਂ ਦੇ ਨਾਲ ਇਹਦੀ ਬਹੁਤ ਹੀ ਜ਼ਿਆਦਾ ਵਧੀਆ ਸਾਂਝ ਵਾਂਝ ਵਾ, ਥੱਲਿਓਂ ਲੈ ਕੇ ਉੱਪਰ ਤੱਕ, ਆਮ ਕਰਕੇ ਸਾਡੇ ਲੋਕ ਇੱਥੇ ਇਹ ਵੀ ਗੱਲ ਕਹਿੰਦੇ ਆ ਵੀ ਜਦੋਂ ਕਿਸੇ ਨੇ ਕੋਈ ਚਿੱਟਾ ਵੇਚਣਾ ਆ, ਕੋਈ ਨਸ਼ੇ ਵੇਚਣੇ ਆ ਜਾਂ ਕਿਸੇ ਨੇ ਵੀ ਕੋਈ ਗਲਤ ਕੰਮ ਕਰਨਾ ਆ, ਤਾਂ ਬਿਨਾਂ ਮਿਲੀ ਭੁਗਤ ਤੋਂ ਤੁਸੀਂ ਗਲਤ ਕੰਮ ਕਰ ਨਹੀਂ ਜੇ ਸਕਦੇ। ਇਹ ਗੱਲ ਆਮ ਕਰਕੇ ਹੁੰਦੀ ਹੈ ਔਰ ਲੋਕਾਂ ਦੇ ਵਿੱਚ ਇਸ ਗੱਲ ਦੀ ਧਾਰਨਾ ਵੀ ਬਣੀ ਹੋਈ ਹੈ ਵੀ ਜੇ ਤੁਸੀਂ ਮਿਲੀ ਭੁਗਤ ਤੋਂ ਬਿਨਾਂ ਕੰਮ ਕਰੋਗੇ ਤਾਂ ਦੋ ਦਿਨ ਵੱਧ ਤੋਂ ਵੱਧ ਬਸ, ਤੇ ਤੁਸੀਂ ਤੀਏ ਦਿਨ ਸਵੇਰੇ ਸਵੇਰੇ ਤੁਸੀਂ ਚੱਕੇ ਜਾਓਗੇ। ਆਮ ਕਰਕੇ ਲੋਕ ਇੱਦਾਂ ਹੁਣ ਮੰਨਦੇ ਆ, ਲੋਕੀ ਬੜੇ ਜ਼ਿਆਦਾ ਸਮਝਦਾਰ ਹੋ ਚੁੱਕੇ ਆ। ਇਸ ਕਰਕੇ ਬੀਬੀ ਦੇ ਉੱਪਰ ਇਸ ਗੱਲ ਦੇ ਵੀ ਇਲਜ਼ਾਮ ਲੱਗਦੇ ਆ ਕਿ ਥੱਲੋਂ ਲੈ ਕੇ ਉੱਪਰ ਤੱਕ ਪੂਰੀ ਸਾਂਝ ਬਾਂਝ ਸੀਗੀ। ਇਸ ਕਰਕੇ ਕਹਿੰਦੀ ਟਰਾਂਸਫਰਾਂ ਆਪਣੀ ਮਰਜ਼ੀ ਦੇ ਨਾਲ ਉਹ ਕਰਵਾਉਂਦੀ ਰਹੀ, ਵੀ ਜਿੱਥੇ ਉਹਦਾ ਚਿੱਤ ਕੀਤਾ ਉੱਥੇ ਉਹਨੇ ਟਰਾਂਸਫਰ ਕਰਵਾ ਲਈ, ਆਪਣੇ ਹੀ ਸ਼ਹਿਰ ਦੇ ਵਿੱਚ ਜ਼ਿਆਦਾਤਰ ਕਹਿੰਦੇ ਹੋਈਆਂ ਆ। ਖੈਰ ਚਲੋ, ਇਸ ਤੋਂ ਅੱਗੇ ਜਾ ਕੇ ਉਸ ਬੀਬੀ ਨੇ ਲੋਨ ਦੀ ਮੈਂ ਪਹਿਲਾਂ ਗੱਲ ਕਰ ਹਟਿਆ ਵੀ ਲੋਨ ਲੈ ਕੇ ਘਰ ਬਣਾਇਆ। ਹੁਣ ਵਿਜੀਲੈਂਸ ਨੇ ਜਦੋਂ ਸ਼ਿਕੰਜਾ ਕੱਸਿਆ ਹੈਗਾ ਤਾਂ ਪਹਿਲਾਂ ਮੈਂ ਦੱਸ ਹਟਿਆ ਵੀ ਉਹਨਾਂ ਨੇ ਸਾਰਾ ਕੁਛ ਪੂਰਾ ਨਾਪ ਤੋਲ ਕੇ ਐਨ ਸਾਹਮਣੇ ਲਿਆ ਕੇ ਰੱਖ ਦੇਣਾ ਭਈ ਇੰਨਾ ਖਰਚਾ ਆਇਆ ਇਸ ਕੋਠੀ ਦੇ ਉੱਪਰ, ਆਮਦਨ ਹੈਗੀ ਆ ਇੰਨੀ। ਉਹ ਕਹਿੰਦੇ ਵੀ ਅੱਸੀ ਤੋਂ ਪਚਾਸੀ ਹਜ਼ਾਰ ਰੁਪਈਆ ਆਮਦਨ ਵਾ। ਵਿਆਹ ਮੇਰਾ ਹੋਇਆ ਸੀਗਾ, ਕਹਿੰਦੇ ਵਿਆਹ ਮੇਰਾ ਇਸ ਕਰਕੇ ਬਹੁਤਾ ਸਮਾਂ ਨਹੀਂ ਚੱਲਿਆ ਕਿਉਂਕਿ ਮੈਂ ਫਰਾਡ ਦਾ ਸ਼ਿਕਾਰ ਹੋ ਗਈ ਸੀਗੀ। ਕਹਿੰਦੇ ਕਿਹਾ ਗਿਆ ਸੀਗਾ ਵੀ ਇਹ ਮੁੰਡਾ ਸਰਕਾਰੀ ਟੀਚਰ ਲੱਗਾ ਹੋਇਆ ਆ, ਪਰ ਬਾਅਦ ਚ ਪਤਾ ਲੱਗਾ ਵੀ ਸਰਕਾਰੀ ਟੀਚਰ ਵਾਲੀ ਗੱਲ ਕੋਈ ਹੈ ਨਹੀਂ ਆ। ਉੱਦਾਂ ਮੈਂ ਵੈਸੇ ਇੱਦਾਂ ਸੋਚਣ ਡਿਆ ਹੈਗਾ ਵੀ ਕੀ ਅੱਜ ਦੇ ਜ਼ਮਾਨੇ ਵਿੱਚ ਉਹ ਵੀ ਇੱਕ ਥਾਰ ਵਾਲੀ ਕੁੜੀ, ਪੜ੍ਹੀ ਲਿਖੀ, ਪੁਲਿਸ ਮੁਲਾਜ਼ਮ, ਸਰਕਾਰੀ ਮੁਲਾਜ਼ਮ ਆ, ਆਪਣੇ ਸੰਗੀ ਸਾਥੀ ਉਹ ਸਾਥੀ ਜਿਹੜੇ ਹੈਗੇ ਆ ਉਹ ਤੋਂ ਉੱਚੇ ਅਹੁਦੇ ਵਾਲੇ ਵੀ ਹੋਣਗੇ ਔਰ ਫਿਰ ਐਕਟਿਵ ਆ। ਇਹ ਵੀ ਨਹੀਂ ਹੈਗਾ ਕਿ ਬਸ ਐਵੇਂ ਹੀ ਬਸ ਉੱਦਾਂ ਹੀ ਜਿੱਦਾਂ ਮਿੱਟੀ ਦਾ ਮਾਧੋ ਜਿਹਾ ਹੁੰਦਾ ਕਈ ਵਾਰੀ ਕੋਈ ਬੰਦਾ ਹੈ ਨਾ ਵੀ ਉਹਨੂੰ ਨਹੀਂ ਬੜਾ ਆਪਣੀ ਜੋਬ ਦੇ ਨਾਲ ਕੰਮ ਰੱਖਿਆ, ਉਹ ਇਹਦਾ ਮਤਲਬ ਐਕਟਿਵ ਵੀ ਹੈਗੀ ਆ ਉਹ। ਕੀ ਲੱਗਦਾ ਤੁਹਾਨੂੰ ਇੱਦਾਂ ਵੀ ਉਹ ਐਡਾ ਵੱਡਾ ਧੋਖਾ ਖਾ ਗਈ ਹੋਊਗੀ ਵੀ ਉਹਦੇ ਨਾਲ ਕੋਈ ਫਰਾਡ ਕਰ ਗਿਆ? ਮੰਨਣ 'ਚ ਆਉਂਦੀ ਨਹੀਂ ਹੈ, ਪਰ ਖੈਰ ਚਲੋ ਅਸੀਂ ਕੌਣ ਹੁੰਦੇ ਆ ਵੀ ਮੰਨੀਏ ਜਾਂ ਨਾ ਮੰਨੀਏ ਹੈ ਨਾ। ਪਰ ਬੀਬੀ ਨੇ ਕਿਹਾ, ਕਹਿੰਦੇ ਮੇਰੇ ਨਾਲ ਫਰਾਡ ਹੋ ਗਿਆ। ਬਾਕੀ ਹੋ ਸਕਦਾ ਹੋ ਵੀ ਗਿਆ ਹੋਵੇ, ਜੇ ਹੋ ਵੀ ਗਿਆ ਆ ਤਦ ਵੀ ਮੈਨੂੰ ਲੱਗਦਾ ਕਿ ਸਾਡੇ ਸਾਰਿਆਂ ਵਾਸਤੇ ਇੱਕ ਬੜੀ ਵੱਡੀ ਨਸੀਹਤ ਵਾ ਵੀ ਅਸੀਂ ਜਿੱਡਾ ਮਰਜ਼ੀ ਆਪਣੇ ਆਪ ਨੂੰ ਕਹੀਏ ਵੀ ਮੈਂ ਬਹੁਤ ਜ਼ਿਆਦਾ ਸਿਆਣਾ ਆ ਜਾਂ ਮੈਂ ਬਹੁਤ ਜ਼ਿਆਦਾ ਸਿਆਣੀ ਆ, ਮੈਂ ਬਹੁਤ ਜ਼ਿਆਦਾ ਐਕਟਿਵ ਆ, ਪਰ ਤੁਸੀਂ ਦੇਖੋ ਧੋਖਾ ਕਰਨ ਵਾਲਾ ਇਸ ਕਦਰ ਵੀ ਧੋਖਾ ਕਰ ਜਾਂਦਾ ਹੈਗਾ ਕਿ ਮੈਂ ਸਰਕਾਰੀ ਟੀਚਰ ਵਾਂ ਅਤੇ ਸਰਕਾਰੀ ਟੀਚਰ ਹੁੰਦਾ ਹੀ ਨਹੀਂ। ਜੇ ਐਂ ਵੀ ਮੰਨ ਲਈ ਜਾਵੇ ਆਪਾਂ, ਤੇ ਇਹਦਾ ਮਤਲਬ ਆਪਾਂ ਕਿੰਨੇ ਕੁ ਸਿਆਣੇ ਹੈਗੇ ਆ, ਸਾਡੇ 'ਚ ਤਾਂ ਸਿਆਣਪ ਵਾਲੀ ਗੱਲ ਕੋਈ ਹੈ ਹੀ ਨਹੀਂ। ਵਿਆਹ ਸ਼ਾਦੀ ਦੇ ਮਾਮਲੇ ਵਿੱਚ ਕੋਈ ਦਾ ਧੋਖਾ ਕਰ ਸਕਦਾ ਐਡਾ ਵੱਡਾ? ਬਾਅਦ 'ਚ ਪਤਾ ਲੱਗਾ, ਖੈਰ ਕਹਿੰਦੇ ਜੋ ਉਹ ਉਹਦਾ ਪੱਖ ਹੈਗਾ, ਕਹਿੰਦੇ ਬਾਅਦ 'ਚ ਜਦੋਂ ਪਤਾ ਲੱਗਾ, ਇਸ ਕਰਕੇ ਕਹਿੰਦੇ ਹੁਣ ਆਪਾਂ ਇੱਕ ਦੂਜੇ ਤੋਂ ਪਾਸਾ ਵੱਟਿਆ ਹੋਇਆ, ਭਾਵ ਕਿ ਹੁਣ ਸਾਡਾ ਉਹਦੇ ਨਾਲ ਮੇਰਾ ਕੋਈ ਉਹਦੇ ਨਾਲ ਵਿਵਾਹਿਕ ਰਿਸ਼ਤਾ ਜਿਹੜਾ ਹੈਗਾ ਉਹ ਨਹੀਂ ਹੈਗਾ। ਅੱਛਾ, ਇਹ ਤੋਂ ਇਲਾਵਾ ਉਹਨੇ ਇਹ ਵੀ ਗੱਲ ਆਖੀ ਆ, ਉਹ ਕਹਿੰਦੇ ਵੀ ਚਿੱਟੇ ਦੀ ਸਮਗਲਿੰਗ ਕਰਨ ਵਾਲੇ ਜਿਹੜੇ ਲੋਕ ਹੈਗੇ ਆ ਉਹਨਾਂ ਦੇ ਨਾਲ ਮੇਰਾ ਕਿਸੇ ਵੀ ਤਰ੍ਹਾਂ ਦਾ ਕੋਈ ਲਿੰਕ ਨਹੀਂ ਹੈਗਾ, ਕੁਝ ਵੀ ਸਾਬਤ ਨਹੀਂ ਹੋਇਆ। ਤੁਹਾਨੂੰ ਚੇਤੇ ਹੋਊਗਾ, ਮੈਨੂੰ ਯਾਦ ਆ, ਆਹ ਜਿਹੜੀ ਪੰਜਾਬ ਦੇ ਵਿੱਚ ਇਸ ਵੇਲੇ ਦੀ ਸਰਕਾਰ ਆ ਨਾ ਜੀ, bhagwant mann ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਬਹੁਤ ਵਧੀਆ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਬਹੁਤ ਸਾਰੇ ਲੋਕਾਂ ਨੂੰ ਅਰੈਸਟ ਕੀਤਾ ਗਿਆ, ਕਈਆਂ ਦੀਆਂ ਲੱਤਾਂ 'ਚ ਗੋਲੀਆਂ ਮਾਰੀਆਂ ਗਈਆਂ, ਕਈ ਵੀ ਨਸ਼ਾ ਵੇਚਦੇ ਹੈਗੇ ਆ, ਇਹ ਦੌੜਨ ਲੱਗੇ ਸੀਗੇ, ਕੋਈ ਫਾਇਰ ਕਰਨ ਲੱਗਾ ਸੀਗਾ, ਮੌਕੇ ਤੇ ਮੁਕਾਬਲਾ ਹੋ ਗਿਆ। ਬਹੁਤ ਕੁਝ ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਹੋਇਆ। ਅੱਛਾ, ਇੱਥੋਂ ਤੱਕ ਵੀ ਹੋ ਗਿਆ ਜਿਹੜਾ ਕਿ ਪਹਿਲਾਂ ਇੱਥੇ ਹੈ ਨਹੀਂ ਸੀਗਾ ਪੰਜਾਬ ਦੇ ਵਿੱਚ, ਬੁਲਡੋਜ਼ਰ ਤੱਕ ਵੀ ਚੱਲ ਗਏ ਵੀ ਜਿਹੜੇ ਨਸ਼ੇ ਵੇਚਦੇ ਹੈਗੇ ਆ, ਨਸ਼ੇ ਵੇਚ-ਵੇਚ ਕੇ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਘਰ ਬਣਾ ਘਰ-ਬਾਰ ਬਣਾ ਲਏ, ਵੀ ਉਹਨਾਂ ਦੇ ਘਰ ਢਾਹ ਤੇ, ਘਰ ਤੱਕ ਵੀ ਢਾਤੇ ਗਏ। ਹੁਣ ਇਸ ਬੀਬੀ ਬਾਰੇ ਵੀ ਚਰਚਾ ਇਹ ਹੋਣ ਲੱਗੀ ਸੀਗੀ ਕਿ ਬੀਬੀ ਦੇ ਥੱਲੇ ਲੈ ਕੇ ਉੱਪਰ ਤੱਕ ਲਿੰਕ ਹੈਗੇ ਆ, ਕੇਸ ਜ਼ਰੂਰ ਪੈ ਗਿਆ ਹੈਗਾ, ਪਰ ਕੀ ਇਹਦਾ ਘਰ ਢਾਉਣ ਦੇ ਵਾਸਤੇ bhagwant mann ਹੋਰੀ ਕੋਈ ਬੁਲਡੋਜ਼ਰ ਭੇਜਣਗੇ? ਹੁਣ ਜਿਹਨਾਂ ਦੇ ਕਹਿੰਦੇ ਪਹਿਲਾਂ ਢਾਏ ਗਏ ਸੀਗੇ, ਉਹਨਾਂ ਦੀਆਂ ਕੋਠੀਆਂ ਨਹੀਂ ਸੀ, ਉਹਨਾਂ ਦੇ ਘਰ ਸੀਗੇ ਛੋਟੇ ਛੋਟੇ। ਇਹਦੀ ਕੋਠੀ ਆ ਤਕੜੀ ਵੱਡੀ ਕੋਠੀ ਆ, ਹੁਣ ਕਰੋੜਾਂ ਦੇ ਵਿੱਚ ਕੋਠੀ ਆ, ਕਹਿੰਦੇ ਇਸ ਕਰਕੇ ਇਹਦੀ ਕੋਠੀ ਨੂੰ ਢਾਹ ਕੇ ਵਿਖਾਓ। ਇੱਦਾਂ ਦੀਆਂ ਗੱਲਾਂ ਬਾਤਾਂ ਵੀ ਹੁੰਦੀਆਂ ਸੀਗੀਆਂ। ਮਤਲਬ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹਦੀ ਜ਼ਮਾਨਤ ਵੀ ਹੋ ਜਾਂਦੀ ਹੈ, ਪਰ ਜ਼ਮਾਨਤ ਹੋਣ ਤੋਂ ਬਾਅਦ ਹੁਣ ਦੁਬਾਰਾ ਵਿਜੀਲੈਂਸ ਨੇ ਸ਼ਿਕੰਜਾ ਕੱਸ ਦਿੱਤਾ ਆ। ਵਿਜੀਲੈਂਸ ਤੇ police ਮਹਿਕਮਾ ਇੱਕ ਅੱਡ ਅੱਡ ਚੀਜ਼ ਹੈਗੀ ਆ। ਜਿੰਨੇ ਵੀ ਸਾਡੇ ਸੱਜਣ ਗੱਲਬਾਤ ਨੂੰ ਸੁਣਦੇ ਹੈਗੇ, ਇੱਕ ਵਿਜੀਲੈਂਸ ਵੱਲੋਂ ਕੇਸ ਪੈਂਦਾ ਹੈਗਾ, ਮੰਨ ਲਓ ਇੱਕ ਸੀ ਬੀ ਆਈ ਕੋਈ ਕੇਸ ਕਰਦੀ ਹੈਗੀ ਆ, ਇੱਕ ਆਮ police ਜਦੋਂ ਤੁਸੀਂ ਥਾਣੇ ਚੌਂਕੀ ਜਾਂਦੇ ਹੋ, ਇੱਕ ਉੱਥੇ ਕਾਰਵਾਈ ਹੁੰਦੀ ਹੈਗੀ ਆ। ਹੁਣ ਜਦੋਂ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਹੈਗਾ, ਇਹਦੇ ਮਾਇਨੇ ਫਿਰ ਬਦਲ ਜਾਂਦੇ ਆ ਆ ਕੇ, ਸ਼ਾਇਦ ਭਈ ਇੱਥੋਂ ਤਾਂ ਰਾਹਤ ਮਿਲ ਗਈ ਸੀਗੀ, ਯਾਰ ਹੁਣ ਵਿਜੀਲੈਂਸ ਵਾਲਿਆਂ ਨੇ ਪੰਗਾ ਪਾਤਾ, ਹੁਣ ਅਸੀਂ ਕਰ ਕੀ ਸਕਦੇ ਹਾਂ। ਕੀ ਕਿਤੇ ਇੰਜ ਤਾਂ ਨਹੀਂ ਹੈਗਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਫੂਕ ਆ ਕਿਤੇ ਉਹ ਵਿਜੀਲੈਂਸ ਵਾਲੇ ਤਾਂ ਨਹੀਂ ਕੱਢ ਦੇਣਗੇ ਕਿ ਤੁਹਾਡੇ ਕੋਲ ਤਾਂ ਹੋਇਆ ਕੱਖ ਨਹੀਂ, ਆਹ ਦੇਖੋ ਅਸੀਂ ਕੀਤੀ ਆ ਕਾਰਵਾਈ। ਜੇ ਇੱਦਾਂ ਵੀ ਹੈਗਾ ਆ ਤਦ ਵੀ bhagwant mann ਦੀ ਸਰਕਾਰ, ਪੰਜਾਬ ਦੀ ਸਰਕਾਰ ਦੇ ਉੱਪਰ ਇੱਕ ਵੱਡਾ ਕੁਐਸਚਨ ਮਾਰਕ ਜ਼ਰੂਰ ਖੜ੍ਹਾ ਹੁੰਦਾ ਹੈਗਾ ਆ ਬਈ ਤੁਸੀਂ ਦੂਜਿਆਂ ਦੇ ਘਰ ਤੇ ਇੱਧਰਲੀ ਕੋਠੀ ਨੂੰ ਕਿੱਦਾਂ ਬਖਸ਼ ਦਿੰਦੇ ਹੈਗੇ ਆ, ਇਹ ਚੱਕਰ ਕੀ ਹੈਗਾ ਅਸਲ ਦੇ ਵਿੱਚ। ਤੇ ਤਕਰੀਬਨ ਵਿਜੀਲੈਂਸ ਨੇ ਇੱਕ ਅਪ੍ਰੈਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇ ਇਕੱਤੀ ਮਾਰਚ ਵੀਹ ਸੌ ਪੱਚੀ ਤੱਕ ਅਮਨਦੀਪ ਦੀ ਆਮਦਨ ਤੇ ਉਹਦੇ ਖਰਚਿਆਂ ਦੇ ਸੰਬੰਧੀ ਗਹਿਰਾਈ ਦੇ ਨਾਲ ਜਾਂਚ ਕੀਤੀ ਤਾਂ ਪਾਇਆ ਗਿਆ ਕਿ ਉਹਦੀ ਆਮਦਨ ਤੋਂ ਇਕੱਤੀ ਲੱਖ ਰੁਪਈਏ ਜ਼ਿਆਦਾ ਖਰਚ ਕੀਤੇ ਗਏ ਆ। ਹੁਣ ਜਿਹੜਾ ਇੱਕ police ਮੁਲਾਜ਼ਮ ਆ ਜਾਂ police ਮੁਲਾਜ਼ਮ ਜਿਹੜੇ ਕੋਈ ਬੀਬੀ ਆ, ਕਿਉਂਕਿ ਪੱਕੀ ਬੱਝਵੀਂ ਤਨਖਾਹ ਆਉਂਦੀ ਆ, ਹੁਣ ਜਦੋਂ ਪੱਕੀ ਬੱਝਵੀਂ ਤਨਖਾਹ ਆਉਂਦੀ ਹੈ ਤਾਂ ਫਿਰ ਪੱਕਾ ਪਤਾ ਹੁੰਦਾ ਹੈ ਵੀ ਇਹਦੀ ਇਨਕਮ ਕਿੰਨੀ ਹੈ। ਇਨਕਮ ਜਦੋਂ ਪਤਾ ਹੈਗੀ ਆ, ਫਿਰ ਕਾਗਜ਼ੀ ਪੱਤਰੀ ਆਪਾਂ ਰਿਟਰਨਾਂ ਭਰਦੇ ਹੈਗੇ ਆ, ਇਨਕਮ ਟੈਕਸ ਵੀ ਆਪਾਂ ਪੇ ਕਰਦੇ, ਸਾਰਾ ਕੁਝ ਜੋ ਵੀ ਹੁੰਦਾ ਹੈਗਾ ਉਹ ਕਾਗਜ਼ ਪੱਤਰ ਸਾਹਮਣੇ ਜਦੋਂ ਆਉਂਦੇ ਹੈਗੇ ਆ ਤਾਂ ਇਨਕਮ ਨਾਲੋਂ ਵਧੇਰੇ ਤਨਖਾਹ। ਹੁਣ ਜਿਹੜੀ ਮੈਂ ਵਿੱਚ ਪਹਿਲਾਂ ਗੱਲ ਕਰਨ ਡਿਆ ਸੀਗਾ ਉਹਦੇ ਵਿੱਚ ਉਹਨੂੰ ਨਾਲ ਹੀ ਐਡ ਕਰ ਲਓ ਇਹਦੇ, ਉਹ ਕਹਿੰਦੇ ਵੀ ਅੱਸੀ ਤੋਂ ਪਚਾਸੀ ਹਜ਼ਾਰ ਰੁਪਏ ਮੇਰੀ ਤਨਖਾਹ ਆ। ਹੁਣ ਅੱਸੀ ਪਚਾਸੀ ਹਜ਼ਾਰ ਰੁਪਏ ਤਨਖਾਹ, ਘਰ ਵਾਲੇ ਦੇ ਨਾਲ ਹੁਣ ਪਾਸਾ ਵੱਟਿਆ ਹੋਇਆ ਆ ਕਿਉਂਕਿ ਉਹ ਫਰਾਡ ਕਰ ਗਿਆ ਬੀਬੀ ਦੇ ਮੁਤਾਬਕ ਵੀ ਉਹ ਝੂਠਾ ਨਿਕਲਿਆ। ਹੁਣ ਆਪਣੇ ਟੱਬਰ ਦਾ ਸਾਰੇ ਦਾ ਖਰਚਾ, ਮਾਂ ਬਾਪ ਨਾਲ ਰਹਿੰਦੇ ਹੋਣਗੇ ਹੈ ਨਾ ਜੀ, ਉਹ ਵਿੱਚ ਸਾਰਾ ਖਰਚਾ ਲਾ ਲਓ ਅੱਸੀ ਪਚਾਸੀ ਹਜ਼ਾਰ ਰੁਪਈਆ, ਮਤਲਬ ਬਹੁਤ ਜ਼ਿਆਦਾ ਨਹੀਂ ਹੁੰਦਾ ਹੈਗਾ। ਪੰਜਾਹ ਲੱਖ ਰੁਪਈਆ ਲੋਨ ਫਿਰ ਸਾਢੇ ਦਸ ਲੱਖ ਰੁਪਈਆ ਥਾਰ ਉਹਦੀ ਕਿਸ਼ਤ ਨਿਕਲਣੀ ਹੈਗੀ ਆ ਮੰਨ ਲਓ, ਅਤੇ ਆਹ ਜਿਹੜਾ ਬੁਲਟ ਮੋਟਰਸਾਈਕਲ ਹੈਗਾ ਆ ਉਹਦਾ ਵੀ ਬੈਂਕ ਤੋਂ ਜੇ ਲੋਨ ਲਿਆ ਹੈਗਾ। ਹੁਣ ਲੋਨ ਦੀ ਮਹੀਨੇ ਦੀ ਸਾਰੀ ਕਿਸ਼ਤ ਤੁਸੀਂ ਕੱਢ ਲਓ, ਕਿਸ਼ਤ ਕੱਢਣ ਤੋਂ ਬਾਅਦ ਘਰ ਦੇ ਸਾਰੇ ਖ ਖਰਚੇ ਕੱਢਣ ਤੋਂ ਬਾਅਦ, ਹੋਰ ਬਹੁਤ ਕੁਛ ਸਾਰਾ ਕੁਛ ਕੱਢਣ ਤੋਂ ਬਾਅਦ ਕਿੰਨੇ ਕੁ ਪੈਸੇ ਬਾਕੀ ਬਚਦੇ ਹੋਣਗੇ? ਆਪਾਂ ਸਾਰੇ ਟੱਬਰਾਂ ਵਾਲੇ ਆ, ਪਰਿਵਾਰਾਂ ਵਾਲੇ ਹੈਗੇ ਆ। ਅੱਜ ਦੇ ਜ਼ਮਾਨੇ ਦੇ ਵਿੱਚ ਅੱਸੀ ਹਜ਼ਾਰ ਰੁਪਏ ਜੇ ਪੰਜਾਹ ਲੱਖ ਰੁਪਈਆ ਲੋਨ ਹੋਵੇ, ਕਰੋੜਾਂ ਦੀਆਂ ਕੋਠੀਆਂ ਹੋਣ ਅਤੇ ਹੋਰ ਬਹੁਤ ਕੁਝ ਆਪਾਂ ਲੋਨ 'ਤੇ ਲਿਆ ਹੋਵੇ, ਤਾਂ ਸੋਚ ਕੇ ਦੇਖੋ ਫਿਰ ਇਹ ਸਾਰਾ ਕੁਛ। ਇਹ ਮੈਂ ਨਹੀਂ ਬਹੁਤੀ ਗੱਲ ਕਰ ਰਿਹਾ, ਇਹ ਤਾਂ ਵਿਜੀਲੈਂਸ ਨੇ ਸਾਰੀ ਗੱਲ ਕੀਤੀ ਹੈਗੀ ਆ ਭਈ ਆਹ ਇਕੱਤੀ ਲੱਖ ਰੁਪਏ ਜਿਹੜੇ ਹੈਗੇ ਆ ਉਹ ਜ਼ਿਆਦਾ ਖਰਚ ਕੀਤੇ ਗਏ ਆ, ਜਿੱਥੇ ਜਾ ਕੇ ਹੁਣ ਪੰਗਾ ਪੈਣਾ ਆ ਅਤੇ ਜਿੱਥੇ ਜਾ ਕੇ ਹੁਣ ਪੰਗਾ ਪੈ ਰਿਹਾ। ਗੱਲਬਾਤ ਦੀ ਆਪਾਂ ਸਮਾਪਤੀ ਕਰਦੇ ਹਾਂ। ਇਹ ਦੋ ਹੀ ਗੱਲਾਂ ਕਰਨ ਵਾਸਤੇ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ ਸੀਗਾ। ਨੰਬਰ ਇੱਕ, ਜਿਹੜੀ ਮੈਂ ਗੱਲ ਪਹਿਲਾਂ ਕਰਕੇ ਹਟਿਆ ਕਿ ਕੀ ਇਹ ਗੱਲ ਮੰਨੀ ਜਾਵੇ ਕਿ police ਨੇ police ਨਾਲ ਧੱਕਾ ਕਰ ਦਿੱਤਾ? ਦੋਨਾਂ ਹਾਲਾਤਾਂ ਦੇ ਵਿੱਚ ਇੱਕ ਗੱਲ ਤਾਂ ਸਾਹਮਣੇ ਉੱਭਰ ਕੇ ਸਾਹਮਣੇ ਆਉਂਦੀ ਪਈ ਆ ਨਾ ਕਿ police ਦੇ ਕਾਰਨਾਮੇ ਤੁਸੀਂ ਦੇਖੋ ਤਾਂ ਸਹੀ ਹੋ ਕੀ ਰਿਹਾ ਹੈਗਾ। ਜੇ ਉਹ ਚਿੱਟਾ ਲਾਉਂਦੀ ਸੀ ਜਾਂ ਚਿੱਟਾ ਵੇਚਦੀ ਸੀਗੀ, ਤਾਂ ਜਦੋਂ ਦੀ ਵੇਚਦੀ ਸੀਗੀ, ਜਦੋਂ ਦੇ ਕਨੈਕਸ਼ਨ ਸੀਗੇ, ਉਦੋਂ ਪਹਿਲਾਂ ਕਿਉਂ ਨਾ ਵੀ ਇਹ ਇੱਦਾਂ ਹੋਇਆ ਵੀ ਹੁਣੇ ਤਾਜ਼ਾ ਤਾਜ਼ੇ ਬਸ ਅੱਜ ਇੱਕ ਦੋ ਦਿਨ ਹੀ ਹੋਏ ਸੀਗੇ ਜੀ ਅਤੇ ਨਾਲ ਹੀ ਆਪਾਂ ਦਬੋਚ ਲਿਆ। ਇੱਕ ਗੱਲ। ਅਤੇ ਦੂਜੀ ਗੱਲ, ਜੇ ਉਹ ਝੂਠ ਬੋਲਦੀ ਹੈ, ਜਿੱਦਾਂ ਮੈਂ ਪਹਿਲਾਂ ਗੱਲ ਕਰ ਹਟਿਆ, ਤਦ ਵੀ ਜੇ ਝੂਠਾ ਕੇਸ ਦਰਜ ਕੀਤਾ ਗਿਆ ਹੈਗਾ ਤਦ ਵੀ police ਦੇ ਕਾਰਗੁਜ਼ਾਰੀ ਦੇ ਉੱਪਰ ਸਵਾਲੀਆ ਨਿਸ਼ਾਨ ਤਾਂ ਫਿਰ ਵੀ ਉੱਠਦਾ ਹੀ ਆ। ਜੇ police ਆਪਣੀ ਜਗ੍ਹਾ ਬਿਲਕੁਲ ਸਹੀ ਹੈ ਤਾਂ ਫਿਰ ਲੋਕ ਨਾਲ ਸਵਾਲ ਕਰਦੇ ਆ। ਲੋਕਾਂ ਦਾ ਸਵਾਲ ਮੈਂ ਸਰਕਾਰ ਦੇ ਮੂਹਰੇ ਵੀ ਰੱਖਣਾ ਚਾਹੂੰਗਾ। ਫਿਰ ਬਾਕੀਆਂ ਦੇ ਘਰ ਢਾਏ ਗਏ ਤਾਂ ਬੁਲਡੋਜ਼ਰ ਇੱਧਰ ਨੂੰ ਕਿਉਂ ਨਹੀਂ ਆਇਆ? ਬੁਲਡੋਜ਼ਰ ਦਾ ਡੀਜ਼ਲ ਮੁੱਕ ਗਿਆ ਸੀਗਾ ਇੱਧਰਲੇ ਪਾਸੇ ਨੂੰ ਆਉਣ ਵੀ ਬੁਲਡੋਜ਼ਰ ਜਿਹੜਾ ਇੱਧਰਲੇ ਪਾਸੇ ਨੂੰ ਨਹੀਂ ਗਿਆ। ਇਹ ਲੋਕਾਂ ਦਾ ਸਵਾਲ ਹੈਗਾ ਜਿਹੜਾ ਮੈਂ ਸਾਹਮਣੇ ਰੱਖਣ ਡਿਆ ਹੈਗਾ। ਆਪਣੇ ਹੱਕ ਅਤੇ ਸੱਚ ਦੀ ਕਮਾਈ ਹੀ ਫਲਦੀ ਹੁੰਦੀ ਹੈ ਮੈਨੂੰ ਲੱਗਦਾ। ਮੈਂ ਕੋਈ ਇਲਜ਼ਾਮ ਨਹੀਂ ਲਾ ਰਿਹਾ, ਕੋਰਟ ਦੇ ਵਿੱਚ ਸਾਬਤ ਹੋਊਗਾ। ਜੇ ਬੀਬੀ ਸੱਚੀ ਸੁੱਚੀ ਕਿਰਤ ਕਰਦੀ ਹੈ ਤਾਂ ਬਹੁਤ ਚੰਗੀ ਗੱਲ ਹੈ, ਸਾਬਤ ਹੋ ਜਾਣਾ ਹੈਗਾ। ਜੇ ਅਦਾਲਤ ਵਿੱਚ ਸਾਬਤ ਨਾ ਵੀ ਹੋਇਆ, ਇਨਸਾਨ ਨੂੰ ਆਪਣੇ ਆਪ ਨੂੰ ਜ਼ਰੂਰ ਪਤਾ ਹੁੰਦਾ, ਉਹਨੂੰ ਆਪਣੇ ਆਪ ਨੂੰ ਜ਼ਰੂਰ ਸਟੱਡੀ ਕਰਨਾ ਚਾਹੀਦਾ ਵੀ ਕੀ ਮੈਂ ਰੋਟੀ ਹੱਕ ਦੀ ਖਾ ਰਿਹਾ, ਜੇ ਖਾ ਰਿਹਾ ਤਾਂ ਠੀਕ ਹੈ, ਕਿਉਂਕਿ ਨਹੀਂ ਤਾਂ ਫਿਰ ਗੁਰੂ ਸਾਹਿਬ ਜੀ ਸਾਨੂੰ ਗੁਰਬਾਣੀ ਵਿੱਚ ਵੀ ਸਮਝਾਉਂਦੇ ਆ। ਪਿੱਛੇ ਕੌਰ ਲਫ਼ਜ਼ ਲੱਗਦਾ, ਇਸ ਕਰਕੇ ਨਾ ਮੇਰੇ ਮਨ ਦੇ ਵਿੱਚ ਇੱਕ ਬੜੀ ਤਕਲੀਫ ਜਿਹੀ ਆ। amandeep kaur ਗੁਰਬਾਣੀ ਨਾਲ ਜੁੜੇ ਆ, ਸਿੱਖ ਪਰਿਵਾਰ ਦੇ ਨਾਲ ਜੁੜੀ ਹੋਊਗੀ, ਕੌਰ ਲਫ਼ਜ਼ ਪਿੱਛੇ ਲੱਗਦਾ ਕਰਕੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਐਵੇਂ ਹੈਗਾ। ਗੁਰੂ ਸਾਹਿਬ ਜੀ ਸਾਨੂੰ ਗੁਰਬਾਣੀ ਵਿੱਚ ਬਾਰ-ਬਾਰ ਬਾਰ-ਬਾਰ ਸਮਝਾਉਂਦੇ ਆ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਬੜੇ ਪਰਪੰਚ ਕਰ ਕਰਕੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤ ਵਰਤ ਕੇ ਵਰਤ ਵਰਤ ਕੇ ਪਰਾਇਆ ਧਨ ਇਹ ਮਨੁੱਖ ਤੂੰ ਘਰ ਵਿੱਚ ਲੈ ਕੇ ਆਉਣਾ ਔਰ ਆਪਣੇ ਸੁੱਤ ਦਾਰਾ ਪੈ ਆਨ ਲੁਟਾਵੈ।
ਆਪਣੇ ਪੁੱਤਰਾਂ ਧੀਆਂ ਦੇ ਉੱਪਰ, ਆਪਣੀ ਪਤਨੀ ਦੇ ਉੱਪਰ ਤੂੰ ਖਰਚ ਕਰਦਾ ਹੈ ਉਸ ਧਨ ਨੂੰ, ਫਿਰ ਤੈਨੂੰ ਇਹ ਲੱਗਦਾ ਕਿ ਇਹ ਬੜੇ ਖੁਸ਼ ਹੋਣਗੇ, ਘਰ ਦੀ ਵੀ ਬੜੀ ਖੁਸ਼ ਹੋਊਗੀ ਤੇ ਟੱਬਰ ਸਾਰਾ ਬੜਾ ਖੁਸ਼ ਹੋਊਗਾ ਕਿ ਲੈ ਬਈ ਬੜੀ ਕਮਾਈ ਕਰਕੇ ਲੈ ਕੇ ਆਇਆ। ਪਰ ਗੁਰੂ ਸਾਹਿਬ ਜੀ ਕਹਿੰਦੇ ਅਖੀਰ ਨੂੰ ਨਿਬੇੜਾ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ, ਤੇ ਅੰਤ ਨੂੰ ਤੇਰੇ ਕੋਲੋਂ ਇਹ ਸਾਰੇ ਕਾਸੇ ਦਾ ਲੇਖਾ ਲਿਆ ਜਾਣਾ ਹੈਗਾ। ਭਲਿਆ ਇੱਦਾਂ ਦੇ ਕਰਮ ਨਾ ਕਰ, ਰੋਟੀ ਹੱਕ ਦੀ ਹੀ ਖਾਣੀ ਚਾਹੀਦੀ ਹੈ। ਗੁਰੂ ਸਾਹਿਬ ਜੀ ਤਾਂ ਸਾਨੂੰ ਬਾਰ-ਬਾਰ ਸਮਝਾਉਂਦੇ ਆ, ਪਰ ਬੰਦਾ ਸਮਝਣ ਨੂੰ ਤਿਆਰ ਨਹੀਂ ਹੈਗਾ। ਬੰਦੇ ਨੂੰ ਲੱਗਦਾ ਕਿ ਮੈਂ ਘਰ ਭਰ ਲਵਾਂ। ਅਸਲ ਵਿੱਚ ਜਿਹੜੀਆਂ ਸਾਡੀਆਂ ਨਾ ਜ਼ਿੰਦਗੀ ਦੀਆਂ, ਅਕਸਰ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਜਿਹੜੀਆਂ ਅਸੀਂ ਨਾ ਆਪਣੀਆਂ ਲੋੜਾਂ ਜ਼ਰੂਰਤਾਂ ਵਧਾ ਲਈਆਂ, ਉਹ ਜ਼ਰੂਰਤਾਂ ਵਧੀਆਂ ਹੋਈਆਂ ਹੀ ਸਾਨੂੰ ਤੰਗ ਕਰਨ ਦੀ ਵਜ੍ਹਾ ਬਣਦੀਆਂ ਨੇ। ਵਰਨਾ ਰੋਟੀ ਤੇ ਉਹ ਪਰਮਾਤਮਾ ਸਾਰਿਆਂ ਨੂੰ ਦਿੰਦਾ, ਰੋਟੀ ਤੇ ਕੀੜਿਆਂ ਨੂੰ ਵੀ ਮਿਲਦੀ ਹੈ, ਪੱਥਰ ਦੇ ਵਿੱਚ ਵੀ ਕਹਿੰਦੇ ਕੀੜਾ ਹੁੰਦਾ, ਰੋਟੀ ਉਹਨੂੰ ਵੀ ਮਿਲਦੀ ਹੈ। ਤਾਂ ਸਾਡੇ ਤਾਂ ਫਿਰ ਹੱਥ ਪੈਰ ਕੰਮ ਕਰਦੇ ਆ, ਸਾਨੂੰ ਭਲਾ ਕਿਉਂ ਨਾ ਮਿਲੂਗੀ। ਬਸ ਸਿਰਫ ਆਹੀ ਗੱਲ ਵਾ, ਜ਼ਰੂਰਤਾਂ ਵਧਾ ਲਈਆਂ ਅਸੀਂ, ਉਹ ਜ਼ਰੂਰਤਾਂ ਹੀ ਸਾਨੂੰ ਟਿਕਣ ਨਹੀਂ ਦਿੰਦੀਆਂ ਕਈ ਵਾਰ। ਆਓ ਆਪਾਂ ਇਸ ਚੀਜ਼ ਤੋਂ ਵੀ ਥੋੜ੍ਹਾ ਜਿਹਾ ਅਵੇਅਰ ਹੋਈਏ ਤੇ ਗੁਰੂ ਮਹਾਰਾਜ ਜੀ ਦੇ ਭਾਣੇ ਵਿੱਚ ਰਹੀਏ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।